ਦੋਸਤੋ, ਪੁੱਤਰ ਆਪਣੀ 70 ਸਾਲ ਦੀ ਬੁੱਢੀ ਮਾਂ ਤੋਂ ਬਹੁਤ ਪਰੇਸ਼ਾਨ ਰਹਿੰਦਾ ਸੀ। ਇੱਕ ਦਿਨ ਉਸਨੇ ਆਪਣੀ ਮਾਂ ਨੂੰ ਦਿੱਲੀ ਤੋਂ ਉੱਤਰਾਖੰਡ ਜਾਣ ਵਾਲੀ ਬੱਸ ਵਿੱਚ ਬਿਠਾ ਦਿੱਤਾ ਅਤੇ ਡਰਾਈਵਰ ਨੂੰ ਕਹਿ ਦਿੱਤਾ ਕਿ ਰਸਤੇ ਵਿੱਚ ਕਿਸੇ ਵੀ ਸੁੰਨਸਾਨ ਜਗ੍ਹਾ 'ਤੇ ਉਤਾਰ ਦੇਵੀਂ। ਡਰਾਈਵਰ ਨੇ ਸੁੰਨਸਾਨ ਜਗ੍ਹਾ 'ਤੇ ਬੱਸ ਰੋਕੀ ਤੇ ਮਾਂ ਜੀ ਨੂੰ ਉਤਾਰਨ ਲਈ ਕਿਹਾ। ਮਾਂ ਜੀ ਨੇ ਮੈਨੂੰ ਕੋਲ ਬੁਲਾ ਕੇ ਮੇਰੇ ਹੱਥ ਵਿੱਚ ਚੁੱਪਚਾਪ ਇੱਕ ਪਰਚੀ ਰੱਖ ਦਿੱਤੀ ਤੇ ਚਲੀ ਗਈ। ਜਦ ਮੈਂ ਘਰ ਜਾ ਕੇ ਉਹ ਪਰਚੀ ਪੜ੍ਹੀ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰਾ ਨਾਮ ਸੰਦੀਪ ਹੈ। ਰਾਤ ਦਾ ਸਮਾਂ ਸੀ ਤੇ ਮੈਂ ਇੱਕ ਬੱਸ ਵਿੱਚ ਸਫ਼ਰ ਕਰ ਰਿਹਾ ਸੀ। ਸਫ਼ਰ ਲੰਮਾ ਸੀ ਤੇ ਬੱਸ ਵਿੱਚ ਤਰ੍ਹਾਂ-ਤਰ੍ਹਾਂ ਦੇ ਲੋਕ ਬੈਠੇ ਸੀ। ਸਾਰੇ ਯਾਤਰੀ ਚੁੱਪਚਾਪ ਬੈਠੇ ਸੀ। ਕੋਈ ਸੌ ਰਿਹਾ ਸੀ, ਕੋਈ ਖਿੜਕੀ 'ਚੋਂ ਬਾਹਰ ਹਨੇਰੀ ਸੜਕ ਵੱਲ ਦੇਖ ਰਿਹਾ ਸੀ। ਮੈਂ ਬੱਸ ਨੂੰ ਦੇਖਿਆ ਤਾਂ ਲੱਗਿਆ ਹਰ ਸੀਟ 'ਤੇ ਕਿਸੇ ਦੀ ਆਪਣੀ ਕਹਾਣੀ ਬੈਠੀ ਹੋਈ ਹੈ। ਕੋਈ ਪਿੰਡ ਜਾ ਰਿਹਾ ਹੈ, ਕੋਈ ਸ਼ਹਿਰ ਛੱਡ ਰਿਹਾ ਹੈ, ਕੋਈ ਆਪਣੀ ਕਿਸਮਤ ਅਜ਼ਮਾਉਣ ਨਿਕਲ ਰਿਹਾ ਹੈ। ਪਰ ਇਹਨਾਂ ਲੋਕਾਂ ਦੇ ਵਿੱਚ ਇੱਕ ਔਰਤ ਸੀ ਜੋ ਕਿਸੇ ਕਹਾਣੀ ਤੋਂ ਜ਼ਿਆਦਾ ਇੱਕ ਦਰਦ ਦੀ ਤਰ੍ਹਾਂ ਲੱਗ ਰਹੀ ਸੀ। ਉਹ ਬਿਲਕੁਲ ਇਕੱਲੀ ਸੀ। ਵਾਲ ਥੋੜ੍ਹੇ ਜਿਹੇ ਖਿੱਲਰੇ ਹੋਏ ਸੀ, ਹੱਥ ਕੰਬ ਰਹੇ ਸੀ। ਉਸ ਦੇ ਨਾਲ ਇੱਕ ਜਵਾਨ ਲੜਕਾ ਖੜ੍ਹਾ ਸੀ, ਸ਼ਾਇਦ ਉਸ ਦਾ ਬੇਟਾ। ਉਹ ਡਰਾਈਵਰ ਦੇ ਕੋਲ ਗਿਆ, ਉਸ ਨੂੰ ਕੁਝ ਪੈਸੇ ਦਿੱਤੇ ਤੇ ਹੌਲੇ ਜਿਹੇ ਕਹਿਣ ਲੱਗਾ, "ਇਹ ਬੁੱਢੀ ਔਰਤ ਬਿਮਾਰ ਹੈ, ਇਸ ਨੂੰ ਕੁਝ ਪਤਾ ਨਹੀਂ, ਇਸ ਨੂੰ ਰਸਤੇ ਵਿੱਚ ਕਿਤੇ ਵੀ ਉਤਾਰ ਦੇਵੀਂ।" ਇਹ ਗੱਲ ਮੈਨੂੰ ਬੜੀ ਅਜੀਬ ਲੱਗੀ, ਕਿਉਂਕਿ ਜਿੰਨੇ ਪੈਸੇ ਉਸਨੇ ਦਿੱਤੇ ਸੀ ਉਹ ਆਮ ਕਿਰਾਏ ਤੋਂ ਜ਼ਿਆਦਾ ਲੱਗ ਰਹੇ ਸੀ। ਉਸਨੇ ਨਾ ਹੀ ਟਿਕਟ ਲਈ, ਨਾ ਹੀ ਦੱਸਿਆ ਸੀ ਕਿਸ ਜਗ੍ਹਾ ਉਤਾਰਨਾ ਹੈ। ਬਸ ਪੈਸੇ ਦਿੱਤੇ ਤੇ ਚੁੱਪਚਾਪ ਉਤਰ ਗਿਆ। ਮੈਂ ਸੋਚਿਆ, ਡਰਾਈਵਰ ਕੋਲੋਂ ਟਿਕਟਾਂ ਕਦੋਂ ਤੋਂ ਮਿਲਣ ਲੱਗ ਪਈਆਂ? ਫਿਰ ਇਹ ਮਾਮਲਾ ਕੀ ਸੀ? ਸਭ ਤੋਂ ਅਜੀਬ ਗੱਲ ਇਹ ਸੀ ਕਿ ਉਸ ਲੜਕੇ ਨੇ ਕਿਹਾ, "ਕਿਤੇ ਵੀ ਉਤਾਰ ਦੇਵੀਂ।" ਇਨਸਾਨ ਆਮ ਤੌਰ 'ਤੇ ਕਿਸੇ ਖਾਸ ਸ਼ਹਿਰ ਜਾਂ ਪਿੰਡ ਜਾਂ ਜਗ੍ਹਾ ਵਗੈਰਾ ਦਾ ਨਾਮ ਲੈਂਦਾ ਹੈ, ਪਰ ਉਸਨੇ ਤਾਂ ਅਜੀਬ ਹੀ ਗੱਲ ਕਹਿ ਦਿੱਤੀ ਸੀ। ਕਿਤੇ ਵੀ ਮਤਲਬ ਸਮਝ ਨਹੀਂ ਆ ਰਿਹਾ ਸੀ। ਮੇਰੇ ਦਿਲ ਅੰਦਰ ਇੱਕ ਹਲਕੀ ਜਿਹੀ ਬੇਚੈਨੀ ਹੋਈ, ਪਰ ਫਿਰ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਸ਼ਾਇਦ ਕੋਈ ਮਜਬੂਰੀ ਹੋਵੇਗੀ। ਬੁੱਢੀ ਔਰਤ ਦੀ ਸੀਟ ਮੇਰੇ ਬਿਲਕੁਲ ਕੋਲ ਹੀ ਸੀ। ਮੈਂ ਉਸ ਔਰਤ ਨੂੰ ਦੇਖਿਆ ਤੇ ਲੱਗਿਆ ਉਹ ਸੱਚੀ ਬਿਮਾਰ ਹੈ। ਉਸਦੇ ਹੱਥ ਪੈਰ ਕੰਬ ਰਹੇ ਸੀ, ਚਿਹਰਾ ਪੀਲਾ ਪੈ ਗਿਆ ਸੀ ਤੇ ਸਾਹ ਤੇਜ਼ ਚੱਲ ਰਹੇ ਸੀ। ਕਦੇ ਉਹ ਖਿੜਕੀ ਤੋਂ ਬਾਹਰ ਦੇਖਦੀ, ਕਦੇ ਅੱਖਾਂ ਬੰਦ ਕਰ ਲੈਂਦੀ, ਜਿਵੇਂ ਕੋਈ ਪੁਰਾਣੀ ਯਾਦ ਉਸ ਨੂੰ ਪਰੇਸ਼ਾਨ ਕਰ ਰਹੀ ਹੋਵੇ। ਉਸਦੇ ਕੋਲ ਨਾ ਤਾਂ ਪਾਣੀ ਸੀ ਅਤੇ ਨਾ ਕੋਈ ਖਾਣ ਪੀਣ ਦਾ ਸਮਾਨ। ਮੈਂ ਸੋਚਿਆ ਕਿ ਇੰਨਾ ਲੰਮਾ ਸਫ਼ਰ ਹੈ, ਘੱਟੋ ਘੱਟ ਉਸਦੇ ਬੇਟੇ ਨੂੰ ਕੁਝ ਖਾਣ ਪੀਣ ਦਾ ਤਾਂ ਇੰਤਜ਼ਾਮ ਕਰ ਹੀ ਦੇਣਾ ਚਾਹੀਦਾ ਸੀ। ਬੱਸ ਹੌਲੀ ਹੌਲੀ ਅੱਗੇ ਵਧ ਰਹੀ ਸੀ। ਬਾਹਰ ਰਾਤ ਹਨੇਰੀ ਅਤੇ ਸੜਕ ਸੁੰਨਸਾਨ ਸੀ। ਬੱਸ ਦੇ ਅੰਦਰ ਹਲਕੀ ਜਿਹੀ ਰੋਸ਼ਨੀ ਸੀ, ਜਿਸ ਵਿੱਚ ਮੁਸਾਫਰਾਂ ਦੇ ਚਿਹਰੇ ਮਸਾਂ ਹੀ ਦਿਖਾਈ ਦੇ ਰਹੇ ਸੀ। ਕੁਝ ਕੁ ਸੁੱਤੇ ਪਏ ਸੀ, ਕੁਝ ਜਾਗਦੇ ਚੁੱਪਚਾਪ ਬੈਠੇ ਸੀ। ਡਰਾਈਵਰ ਪੁਰਾਣਾ ਗਾਣਾ ਚਲਾ ਚੁੱਕਿਆ ਸੀ। ਮੈਂ ਸੋਚ ਰਿਹਾ ਸੀ ਕਿ ਇਹ ਔਰਤ ਆਖਿਰ ਕਦੋਂ ਤੱਕ ਇਸ ਤਰ੍ਹਾਂ ਚੁੱਪ ਬੈਠੀ ਰਹੇਗੀ? ਉਹ ਕਿਸੇ ਨਾਲ ਗੱਲ ਕਿਉਂ ਨਹੀਂ ਕਰਦੀ? ਉਹ ਤਾਂ ਬਸ ਆਪਣੀ ਚੁੰਨੀ ਦਾ ਇੱਕ ਕੋਨਾ ਫੜ ਕੇ ਡੂੰਘੀ ਸੋਚ ਵਿੱਚ ਡੁੱਬੀ ਹੋਈ ਸੀ।
ਮੈਂ ਹੌਲੇ ਜਿਹੇ ਪੁੱਛਿਆ, "ਮਾਂ ਜੀ, ਤੁਸੀਂ ਪਾਣੀ ਲਓਗੇ?" ਉਸਨੇ ਮੇਰੇ ਵੱਲ ਦੇਖਿਆ ਤਾਂ ਉਸਦੀਆਂ ਅੱਖਾਂ ਵਿੱਚ ਕਈ ਸਾਲਾਂ ਦਾ ਦੁੱਖ ਦਿਖਾਈ ਦਿੱਤਾ। ਉਸਨੇ ਹੌਲੇ ਜਿਹੇ ਕਿਹਾ, "ਮੇਰਾ ਬੇਟਾ ਕਿੱਥੇ ਹੈ?" ਮੈਂ ਕਿਹਾ, "ਉਹ ਤਾਂ ਉਤਰ ਗਿਆ, ਤੁਸੀਂ ਫਿਕਰ ਨਾ ਕਰੋ, ਉਹ ਤੁਹਾਨੂੰ ਰਾਹ ਵਿੱਚ ਉਤਾਰਨ ਦਾ ਕਹਿ ਗਿਆ।" ਉਸਨੇ ਕਿਹਾ, "ਉਤਾਰਨ ਦਾ ਕਹਿ ਗਿਆ?" ਮੈਂ ਹਾਂ ਵਿੱਚ ਸਿਰ ਹਿਲਾਇਆ ਤਾਂ ਉਹ ਚੁੱਪ ਹੋ ਗਈ ਤੇ ਫਿਰ ਖਿੜਕੀ ਦੇ ਵੱਲ ਦੇਖਣ ਲੱਗੀ। ਮੈਨੂੰ ਮਹਿਸੂਸ ਹੋਇਆ ਕਿ ਕੁਝ ਠੀਕ ਨਹੀਂ ਹੈ, ਕਿਉਂਕਿ ਬੇਟਾ ਆਪਣੀ ਬਿਮਾਰ ਮਾਂ ਨੂੰ ਇਕੱਲਿਆਂ ਇਸ ਤਰ੍ਹਾਂ ਕਿਵੇਂ ਛੱਡ ਸਕਦਾ ਹੈ, ਤੇ ਉੱਪਰੋਂ ਇਹ ਕਹਿ ਕੇ ਗਿਆ ਕਿ ਜਿੱਥੇ ਮਰਜ਼ੀ ਉਤਾਰ ਦਿਓ। ਇਹ ਗੱਲ ਮੇਰੇ ਦਿਲ ਨੂੰ ਬਹੁਤ ਜ਼ਿਆਦਾ ਚੁੱਭ ਰਹੀ ਸੀ। ਮੈਂ ਖੁਦ ਨੂੰ ਸਮਝਾਇਆ ਕਿ ਸ਼ਾਇਦ ਉਹ ਕੋਈ ਮਜਬੂਰੀ ਵੱਸ ਗਿਆ ਹੋਵੇ ਜਾਂ ਫਿਰ ਅੱਗੇ ਕਿਸੇ ਨੂੰ ਮਿਲਣ ਜਾਣਾ ਹੋਵੇ। ਪਰ ਜਦ ਮੈਂ ਫਿਰ ਮਾਤਾ ਜੀ ਵੱਲ ਦੇਖਿਆ ਤਾਂ ਮੈਨੂੰ ਲੱਗਿਆ ਉਸ ਦੇ ਨਾਲ ਜ਼ਰੂਰ ਕੁਝ ਬੁਰਾ ਹੋਇਆ ਹੈ। ਪਰ ਮੈਂ ਚੁੱਪ ਰਿਹਾ, ਸੋਚਿਆ ਮੰਜ਼ਿਲ ਤੱਕ ਪਹੁੰਚ ਕੇ ਦੇਖਾਂਗਾ ਕਿ ਉਹ ਕਿੱਥੇ ਉਤਰੇਗੀ, ਕਿਉਂਕਿ ਡਰਾਈਵਰ ਵੀ ਇਸ ਗੱਲ ਤੋਂ ਬੇਖਬਰ ਸੀ। ਬੱਸ ਹਨੇਰੇ ਰਸਤੇ 'ਤੇ ਤੁਰੀ ਜਾ ਰਹੀ ਸੀ। ਮੈਂ ਸੀਟ 'ਤੇ ਟੇਕ ਲਗਾ ਕੇ ਬੈਠ ਗਿਆ, ਪਰ ਨੀਂਦ ਨਹੀਂ ਆ ਰਹੀ ਸੀ। ਐਨੇ ਨੂੰ ਮੇਰੀ ਪਤਨੀ ਦਾ ਮੈਸੇਜ ਆਇਆ ਤੇ ਮੇਰੇ ਚਿਹਰੇ 'ਤੇ ਸ਼ਿਕਨ ਪੈ ਗਈ, ਕਿਉਂਕਿ ਮੈਨੂੰ ਪਤਾ ਸੀ ਹੁਣ ਉਹ ਕਿਸੇ ਗੱਲ 'ਤੇ ਝਗੜਾ ਕਰੇਗੀ। ਹਰ ਗੱਲ 'ਤੇ ਤਾਅਨਾ ਦੇਣਾ, ਜ਼ਿੱਦ ਫੜ ਲੈਣਾ ਹੈ ਤੇ ਛੋਟੀਆਂ-ਛੋਟੀਆਂ ਗੱਲਾਂ ਨੂੰ ਵੱਡਾ ਬਣਾਉਣਾ, ਇਹ ਉਸਦੀ ਆਦਤ ਵਿੱਚ ਸ਼ਾਮਿਲ ਸੀ। ਵੈਸੇ ਵੀ ਉਹਨਾਂ ਦਿਨਾਂ ਵਿੱਚ ਮੈਂ ਉਸ ਨਾਲ ਬਹੁਤ ਨਾਰਾਜ਼ ਸੀ। ਮੇਰੀ ਮਾਂ ਦੀ ਮੌਤ ਹੋ ਗਈ ਸੀ ਤੇ ਉਹ ਮੇਰੀ ਮਾਂ ਦੀ ਆਖਰੀ ਵਿਦਾਈ ਵੇਲੇ ਵੀ ਮਿਲਣ ਨਹੀਂ ਆਈ ਸੀ। ਇਸ ਗੱਲ ਨੂੰ ਮੈਂ ਕਦੇ ਭੁਲਾ ਨਹੀਂ ਸਕਿਆ, ਕਿਉਂਕਿ ਮੇਰੀ ਮਾਂ ਨੇ ਉਸ ਨੂੰ ਨੂੰਹ ਨਹੀਂ ਸਗੋਂ ਹਮੇਸ਼ਾ ਬੇਟੀ ਦੀ ਤਰ੍ਹਾਂ ਸਮਝਿਆ ਸੀ। ਹਮੇਸ਼ਾ ਉਸ ਨੂੰ ਪਿਆਰ ਦਿੱਤਾ, ਉਸ ਦੀ ਇੱਜ਼ਤ ਕੀਤੀ, ਉਸ ਦੇ ਲਈ ਆਪਣੀਆਂ ਖੁਸ਼ੀਆਂ ਵੀ ਕੁਰਬਾਨ ਕਰ ਦਿੱਤੀਆਂ। ਪਰ ਜਦ ਮਾਂ ਨੂੰ ਉਸ ਦੇ ਸਹਾਰੇ ਦੀ ਸਭ ਤੋਂ ਜ਼ਿਆਦਾ ਲੋੜ ਸੀ ਤਾਂ ਉਹ ਨਹੀਂ ਆਈ। ਮੈਂ ਆਪਣੀ ਮਾਂ ਦੀਆਂ ਅੰਤਿਮ ਰਸਮਾਂ ਤੋਂ ਬਾਅਦ ਹੁਣ ਉੱਤਰਾਖੰਡ ਵਾਪਸ ਆ ਰਿਹਾ ਸੀ। ਦਿਲ ਬਹੁਤ ਭਾਰਾ ਸੀ, ਅੱਖਾਂ ਵਿੱਚ ਹੰਝੂ ਸੀ, ਪਰ ਮੈਂ ਉਹਨਾਂ ਨੂੰ ਰੋਕ ਨਹੀਂ ਰਿਹਾ ਸੀ, ਕੋਈ ਦੇਖ ਨਾ ਲਵੇ। ਮੈਂ ਬੱਸ ਵਿੱਚ ਚੁੱਪਚਾਪ ਬੈਠਾ ਆਪਣੇ ਹੀ ਖਿਆਲਾਂ ਵਿੱਚ ਉਲਝਿਆ ਹੋਇਆ ਸੀ। ਉੱਤਰਾਖੰਡ ਉਹੀ ਸ਼ਹਿਰ ਸੀ ਜਿੱਥੇ ਮੇਰੀ ਪਤਨੀ ਦੇ ਪੇਕੇ ਪਰਿਵਾਰ ਵਾਲੇ ਰਹਿੰਦੇ ਸੀ। ਵਿਆਹ ਤੋਂ ਬਾਅਦ ਹੀ ਮੇਰੀ ਪਤਨੀ ਉੱਥੇ ਜਾਣ ਦੀ ਜਿੱਦ ਕਰਦੀ ਰਹਿੰਦੀ ਸੀ। ਹਰ ਸਮੇਂ ਕਹਿੰਦੀ, ਪਿੰਡ ਦੀ ਜ਼ਿੰਦਗੀ ਬਹੁਤ ਮੁਸ਼ਕਲ ਹੈ, ਨਾ ਸ਼ੋਪਿੰਗ ਦੀ ਜਗ੍ਹਾ, ਨਾ ਸੁਵਿਧਾਵਾਂ, ਨਾ ਕੋਈ ਆਪਣਾ। ਉਹ ਮੈਨੂੰ ਬਾਰ-ਬਾਰ ਆਪਣੀਆਂ ਗੱਲਾਂ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੀ ਤੇ ਉੱਥੇ ਸ਼ਿਫਟ ਹੋਣ ਲਈ ਮਜਬੂਰ ਕਰਦੀ। ਆਖਿਰਕਾਰ ਉਸ ਦੇ ਕਹਿਣ 'ਤੇ ਹੀ ਮੈਨੂੰ ਉੱਤਰਾਖੰਡ ਵਿੱਚ ਨੌਕਰੀ ਮਿਲ ਗਈ। ਮੈਂ ਘਰ ਵੀ ਲੈ ਲਿਆ ਤੇ ਉਸਨੂੰ ਵੀ ਉੱਥੇ ਹੀ ਲੈ ਆਇਆ। ਸ਼ੁਰੂ ਵਿੱਚ ਸਭ ਕੁਝ ਠੀਕ ਸੀ, ਪਰ ਕੁਝ ਮਹੀਨਿਆਂ ਬਾਅਦ ਉਸਦਾ ਰਵੱਈਆ ਬਦਲ ਗਿਆ ਸੀ। ਉਹ ਆਪਣੀ ਮਾਂ ਤੇ ਭਰਾਵਾਂ ਦੀਆਂ ਗੱਲਾਂ ਵਿੱਚ ਆ ਕੇ ਮੇਰੇ ਖਿਲਾਫ਼ ਹੋਣ ਲੱਗੀ। ਸਾਡੇ ਘਰ ਦੀ ਸੁੱਖ ਸ਼ਾਂਤੀ ਖਤਮ ਹੋ ਗਈ। ਮੈਂ ਅਕਸਰ ਚੁੱਪ ਰਹਿੰਦਾ, ਪਰ ਉਹ ਹਰ ਸਮੇਂ ਲੜਨ ਦਾ ਕੋਈ ਨਾ ਕੋਈ ਬਹਾਨਾ ਲੱਭ ਲੈਂਦੀ। ਤੇ ਜਦ ਅਚਾਨਕ ਖ਼ਬਰ ਆਈ ਕਿ ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ, ਮੇਰਾ ਤਾਂ ਦਿਲ ਟੁੱਟ ਗਿਆ। ਮੈਂ ਉਸਨੂੰ ਕਿਹਾ ਕਿ ਤੂੰ ਮੇਰੇ ਨਾਲ ਚੱਲ, ਮੈਨੂੰ ਤੇਰੇ ਸਹਾਰੇ ਦੀ ਜ਼ਰੂਰਤ ਹੈ, ਪਰ ਉਸਨੇ ਮੈਨੂੰ ਸਾਫ਼ ਇਨਕਾਰ ਕਰ ਦਿੱਤਾ। ਉਸਨੇ ਕਿਹਾ, ਅਚਾਨਕ ਮੈਂ ਇੰਨੇ ਲੰਬੇ ਸਫ਼ਰ ਤੇ ਕਿਵੇਂ ਜਾ ਸਕਦੀ ਹਾਂ? ਤੁਸੀਂ ਚਲੇ ਜਾਓ। ਉਸ ਦੀ ਇਹ ਗੱਲ ਮੇਰੇ ਦਿਲ 'ਤੇ ਤੀਰ ਵਾਂਗ ਲੱਗੀ ਆ। ਉਸ ਸਮੇਂ ਮੈਂ ਕੁਝ ਨਹੀਂ ਕਿਹਾ, ਪਰ ਮਨ ਵਿੱਚ ਤੈਅ ਕਰ ਲਿਆ ਸੀ ਕਿ ਮੈਂ ਹੁਣ ਉਸ ਨਾਲ ਘੱਟ ਹੀ ਗੱਲ ਕਰਾਂਗਾ। ਬੱਸ ਚੱਲ ਰਹੀ ਸੀ। ਮੈਂ ਪੁਰਾਣੇ ਦਿਨਾਂ ਦੀਆਂ ਗੱਲਾਂ ਵਿੱਚ ਗਵਾਚਿਆ ਹੋਇਆ ਸੀ। ਅਚਾਨਕ ਮੇਰਾ ਫੋਨ ਵੱਜਿਆ। ਉਸਨੇ ਮੈਸੇਜ ਭੇਜਿਆ ਸੀ, ਕਿੱਥੇ ਹੋ? ਆਉਣ ਵਿੱਚ ਕਿੰਨਾ ਸਮਾਂ ਲੱਗੇਗਾ? ਮੈਂ ਫੋਨ ਬੰਦ ਕਰਨਾ ਚਾਹੁੰਦਾ ਸੀ, ਪਰ ਫਿਰ ਵੀ ਜਵਾਬ ਦਿੱਤਾ, ਮੈਂ ਰਾਹ ਵਿੱਚ ਹਾਂ। ਉਸਨੇ ਤੁਰੰਤ ਕਿਹਾ, ਇਸ ਤਰ੍ਹਾਂ ਗੱਲ ਕਰ ਰਹੇ ਹੋ ਜਿਵੇਂ ਮੈਂ ਕੋਈ ਅਜਨਬੀ ਹੋਵਾਂ। ਮੈਂ ਸਖਤ ਲਹਿਜੇ ਵਿੱਚ ਕਿਹਾ, ਮੇਰਾ ਤੇਰੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ। ਤੂੰ ਮੇਰੀ ਮਾਂ ਨਾਲ ਜੋ ਕੀਤਾ, ਮੈਂ ਕਦੇ ਨਹੀਂ ਭੁਲਾਵਾਂਗਾ। ਉਸਨੇ ਕਿਹਾ, ਤੁਸੀਂ ਤਾਂ ਇਹ ਕਹਿ ਰਹੇ ਹੋ ਜਿਵੇਂ ਤੁਹਾਡੀ ਮਾਂ ਦੀ ਮੌਤ ਮੇਰੀ ਵਜ੍ਹਾ ਕਰਕੇ ਹੋਈ ਹੋਵੇ। ਸਾਰਿਆਂ ਨੇ ਇੱਕ ਨਾ ਇੱਕ ਦਿਨ ਮਰਨਾ ਹੀ ਹੁੰਦਾ ਹੈ। ਉਸਦੀ ਇਹ ਗੱਲ ਸੁਣ ਕੇ ਮੇਰੇ ਅੰਦਰ ਗੁੱਸਾ ਭਰ ਗਿਆ। ਮੈਂ ਉਸ ਨੂੰ ਕਹਿਣਾ ਚਾਹੁੰਦਾ ਸੀ ਕਿ ਜੇ ਤੇਰੇ ਮਾਂ-ਬਾਪ ਚਲੇ ਜਾਣ ਤਾਂ ਸ਼ਾਇਦ ਮੇਰੇ ਦਿਲ ਨੂੰ ਸਕੂਨ ਮਿਲ ਜਾਵੇਗਾ, ਕਿਉਂਕਿ ਉਹ ਹੀ ਤੈਨੂੰ ਹਰ ਸਮੇਂ ਮੇਰੇ ਖਿਲਾਫ ਭੜਕਾਉਂਦੇ ਰਹਿੰਦੇ ਹਨ। ਪਰ ਮੈਂ ਇਹ ਗੱਲ ਆਪਣੇ ਦਿਲ ਵਿੱਚ ਹੀ ਰੱਖ ਲਈ, ਪਰ ਫਿਰ ਵੀ ਉਹ ਚੁੱਪ ਨਾ ਹੋਈ ਤੇ ਵੇਖਦਿਆਂ ਹੀ ਵੇਖਦਿਆਂ ਮੈਸੇਜ ਉਸ ਦੇ ਦੌਰਾਨ ਵੀ ਸਾਡਾ ਝਗੜਾ ਹੋ ਗਿਆ। ਬੱਸ ਦੇ ਸ਼ੋਰ ਦੇ ਬਾਵਜੂਦ ਉਸ ਦੇ ਬੋਲ ਮੇਰੇ ਦਿਮਾਗ ਵਿੱਚ ਘੁੰਮ ਰਹੇ ਸੀ। ਮੇਰਾ ਮੂਡ ਖਰਾਬ ਹੋ ਗਿਆ ਸੀ। ਥੋੜ੍ਹੀ ਦੇਰ ਬਾਅਦ ਬੱਸ ਫਿਰ ਰੁਕੀ। ਸੜਕ ਦੇ ਕਿਨਾਰੇ ਇੱਕ ਛੋਟੀ ਜਿਹੀ ਦੁਕਾਨ ਸੀ। ਡਰਾਈਵਰ ਨੇ ਕਿਹਾ ਕਿ ਜਿਸ ਨੇ ਵੀ ਕੁਝ ਖਾਣਾ ਪੀਣਾ ਹੋਵੇ, ਉਹ ਖਾ ਲਵੇ, ਕਿਉਂਕਿ ਅੱਗੇ ਲੰਬਾ ਸੁੰਨਸਾਨ ਰਸਤਾ ਹੈ। ਅਗਲਾ ਸਟਾਪ 4 ਘੰਟੇ ਬਾਅਦ ਆਵੇਗਾ। ਮੈਂ ਅੱਖਾਂ ਬੰਦ ਕੀਤੀਆਂ ਤੇ ਸੋਚਿਆ ਕਿ ਉਸ ਬੁੱਢੀ ਔਰਤ ਦੇ ਕੋਲ ਤਾਂ ਕੁਝ ਵੀ ਨਹੀਂ ਹੈ, ਨਾ ਪਾਣੀ, ਨਾ ਖਾਣ ਨੂੰ। ਫਿਰ ਮੈਂ ਮਨ ਹੀ ਮਨ ਕਿਹਾ, ਚਲੋ ਮੈਂ ਹੀ ਉਸ ਲਈ ਕੁਝ ਖਰੀਦ ਲੈਂਦਾ ਹਾਂ। ਮੈਂ ਹੇਠਾਂ ਉਤਰਿਆ ਤਾਂ ਠੰਡੀ ਹਵਾ ਚਿਹਰੇ 'ਤੇ ਪਈ ਤੇ ਥੋੜ੍ਹੀ ਥਕਾਵਟ ਘੱਟ ਹੋ ਗਈ। ਮੈਂ ਦੁਕਾਨ ਤੋਂ ਪਾਣੀ ਦੀ ਬੋਤਲ, ਬਿਸਕੁਟ ਦੇ ਪੈਕਟ ਤੇ ਸੈਂਡਵਿਚ ਲੈ ਲਏ। ਦੁਕਾਨ ਵਾਲਾ ਕਹਿਣ ਲੱਗਾ, ਅੱਗੇ ਦਾ ਰਸਤਾ ਲੰਬਾ ਹੈ, ਕੁਝ ਹੋਰ ਵੀ ਲੈ ਲਿਓ। ਪਰ ਮੇਰੇ ਕੋਲ ਸਮਾਂ ਘੱਟ ਸੀ, ਇਸ ਲਈ ਮੈਂ ਜਲਦੀ ਸਮਾਨ ਪੈਕ ਕਰਵਾਇਆ ਤੇ ਬੱਸ ਵਿੱਚ ਵਾਪਸ ਆ ਗਿਆ। ਮੈਨੂੰ ਲੱਗਿਆ ਉਮਰ ਦੇ ਹਿਸਾਬ ਨਾਲ ਸ਼ਾਇਦ ਸੈਂਡਵਿਚ ਖਾਣਾ ਮੁਸ਼ਕਲ ਹੋਵੇਗਾ, ਪਰ ਉਸ ਸਮੇਂ ਹੋਰ ਕੋਈ ਚਾਰਾ ਵੀ ਨਹੀਂ ਸੀ। ਮੈਂ ਸਾਰੀਆਂ ਚੀਜ਼ਾਂ ਇੱਕ ਥੈਲੀ ਵਿੱਚ ਰੱਖੀਆਂ ਤੇ ਹੌਲੇ ਜਿਹੇ ਉਸਦੇ ਕੋਲ ਚਲਾ ਗਿਆ। ਉਹ ਆਪਣੀ ਸੀਟ 'ਤੇ ਟਿਕ ਕੇ ਚੁੱਪਚਾਪ ਬੈਠੀ ਸੀ, ਅੱਖਾਂ ਬੰਦ ਸੀ, ਸ਼ਾਇਦ ਥਕਾਵਟ ਜਾਂ ਬੁਖਾਰ ਸੀ। ਮੈਂ ਨਰਮੀ ਜਿਹੀ ਨਾਲ ਕਿਹਾ, ਮਾਂ ਜੀ, ਇਹ ਕੁਝ ਖਾਣ ਪੀਣ ਦੀਆਂ ਚੀਜ਼ਾਂ ਤੁਹਾਡੇ ਲਈ ਲਿਆਇਆ ਹਾਂ, ਖਾ ਲਵੋ, ਥੋੜ੍ਹਾ ਚੰਗਾ ਲੱਗੇਗਾ। ਮੈਨੂੰ ਲੱਗਿਆ ਕਿ ਉਹ ਮਨ੍ਹਾ ਕਰ ਦੇਵੇਗੀ, ਪਰ ਜਦ ਮੈਂ ਥੈਲੀ ਉਸਦੇ ਅੱਗੇ ਰੱਖੀ ਤਾਂ ਉਸਨੇ ਹੌਲੇ ਜਿਹੇ ਕਿਹਾ, ਤੇਰਾ ਬਹੁਤ ਬਹੁਤ ਧੰਨਵਾਦ ਬੇਟਾ, ਤੇ ਫਿਰ ਉਹ ਚੁੱਪ ਹੋ ਗਈ। ਮੈਂ ਆਪਣੀ ਸੀਟ 'ਤੇ ਵਾਪਸ ਆ ਕੇ ਬੈਠ ਗਿਆ ਤੇ ਮਨ ਵਿੱਚ ਇੱਕ ਅਜੀਬ ਸਕੂਨ ਮਹਿਸੂਸ ਹੋਇਆ ਕਿ ਘੱਟੋ ਘੱਟ ਮੈਂ ਆਪਣੀ ਮਾਂ ਦੀ ਤਰ੍ਹਾਂ ਕਿਸੇ ਦੀ ਮਾਂ ਦਾ ਖਿਆਲ ਤਾਂ ਰੱਖਿਆ। ਬੱਸ ਫਿਰ ਚੱਲ ਪਈ। ਬਾਹਰ ਹਨੇਰੀ ਰਾਤ ਸੀ, ਸੁੰਨਸਾਨ ਸੜਕਾਂ ਸੀ, ਸਿਰਫ ਇੰਜਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਮੇਰੇ ਦਿਲ ਵਿੱਚ ਇੱਕ ਖਾਲੀਪਨ ਸੀ ਜੋ ਵੱਧਦਾ ਜਾ ਰਿਹਾ ਸੀ।
ਇਲਾਕਾ ਵੀਰਾਨ ਸੀ ਅਤੇ ਬੱਸ ਵਾਲੇ ਨੇ ਸਾਫ਼ ਕਹਿ ਦਿੱਤਾ, ਇੱਥੇ ਕੋਈ ਵੀ ਰਸਤੇ ਵਿੱਚ ਉਤਾਰਿਆ ਨਹੀਂ ਜਾਵੇਗਾ। ਇੱਥੇ ਖਾਣ ਪੀਣ ਦੀ ਕੋਈ ਚੀਜ਼ ਜਾਂ ਫਿਰ ਬਾਥਰੂਮ ਜਾਣ ਦੀ ਸੁਵਿਧਾ ਨਹੀਂ ਮਿਲਣੀ। ਪਰ ਥੋੜ੍ਹੀ ਦੂਰ ਜਾ ਕੇ ਅਚਾਨਕ ਡਰਾਈਵਰ ਨੇ ਬੱਸ ਰੋਕ ਦਿੱਤੀ ਤੇ ਕਹਿਣ ਲੱਗਾ, ਮਾਂ ਜੀ ਹੇਠਾਂ ਉਤਰੋ, ਤੁਹਾਡਾ ਸਟਾਪ ਆ ਗਿਆ। ਮੈਂ ਬੱਸ ਦੇ ਕੋਨੇ ਵਿੱਚ ਬੈਠਾ ਸੀ, ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਇੰਨੀ ਸੁੰਨਸਾਨ ਤੇ ਹਨੇਰੀ ਰਾਤ ਵਿੱਚ ਇੱਕ ਬਜ਼ੁਰਗ ਔਰਤ ਨੂੰ ਕਿਉਂ ਉਤਾਰਿਆ ਜਾ ਰਿਹਾ ਹੈ। ਮੈਂ ਹਜੇ ਬੋਲ ਹੀ ਰਿਹਾ ਸੀ ਕਿ ਪਿੱਛੋਂ ਇੱਕ ਆਦਮੀ ਬੋਲਿਆ, ਇੱਥੇ ਇਸ ਔਰਤ ਨੂੰ ਕਿਉਂ ਉਤਾਰ ਰਹੇ ਹੋ? ਬਾਹਰ ਤਾਂ ਸਿਰਫ਼ ਖਾਲੀ ਜ਼ਮੀਨ ਤੇ ਹਨੇਰਾ ਹੈ, ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਬੱਸ ਦੇ ਸਾਰੇ ਮੁਸਾਫਿਰ ਪਰੇਸ਼ਾਨ ਹੋ ਗਏ ਸੀ। ਡਰਾਈਵਰ ਗੁੱਸੇ ਵਿੱਚ ਬੋਲਿਆ, ਮੈਨੂੰ ਜੋ ਕਿਹਾ ਗਿਆ ਮੈਂ ਉਹੀ ਕਰ ਰਿਹਾ ਹਾਂ। ਸਾਰੇ ਲੋਕ ਰੌਲਾ ਪਾ ਰਹੇ ਸੀ। ਮੈਂ ਵੀ ਕਿਹਾ, ਇਹ ਬਿਲਕੁਲ ਗਲਤ ਹੈ। ਇੰਨੀ ਸੁੰਨਸਾਨ ਜਗ੍ਹਾ 'ਤੇ ਇਸ ਔਰਤ ਨੂੰ ਉਤਾਰਨਾ ਤਾਂ ਬਹੁਤ ਗਲਤ ਹੈ। ਜੇ ਇਸ ਔਰਤ ਨਾਲ ਕੁਝ ਗਲਤ ਹੋ ਗਿਆ ਤਾਂ ਇਸ ਦੇ ਜ਼ਿੰਮੇਵਾਰ ਆਪਾਂ ਸਾਰੇ ਹੋਵਾਂਗੇ। ਇੰਨੀ ਜਿਹੀ ਗੱਲ 'ਤੇ ਬੱਸ ਵਿੱਚ ਸੰਨਾਟਾ ਛਾ ਗਿਆ। ਅਚਾਨਕ ਇੱਕ ਆਦਮੀ ਕਹਿਣ ਲੱਗਾ, ਇਸ ਦੇ ਬੇਟੇ ਦਾ ਨੰਬਰ ਪੁੱਛੋ। ਪਰ ਬਜ਼ੁਰਗ ਮਾਂ ਜੀ ਨੇ ਘਬਰਾਈ ਹੋਈ ਆਵਾਜ਼ ਵਿੱਚ ਕਿਹਾ, ਮੈਨੂੰ ਮੇਰੇ ਬੇਟੇ ਦਾ ਨੰਬਰ ਨਹੀਂ ਪਤਾ। ਇਹ ਸੁਣ ਕੇ ਮੈਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਿਆ ਕਿ ਬੇਟੇ ਨੇ ਆਪਣੀ ਮਾਂ ਨੂੰ ਇੰਨਾ ਵੀ ਨਹੀਂ ਦੱਸਿਆ, ਇਹ ਤਾਂ ਜ਼ਰੂਰੀ ਜਾਣਕਾਰੀ ਹੈ। ਯਾਤਰੀ ਘੁਸਰ-ਮੁਸਰ ਕਰ ਰਹੇ ਸੀ। ਕੋਈ ਕਹਿ ਰਿਹਾ ਸੀ ਕਿ ਇਹ ਬਹੁਤ ਗਲਤ ਕੰਮ ਹੈ। ਕੋਈ ਪੁੱਛ ਰਿਹਾ ਸੀ ਕਿ ਇੰਨੀ ਸੁੰਨਸਾਨ ਰਾਤ ਵਿੱਚ ਕੋਈ ਕਿਸੇ ਬੁੱਢੀ ਔਰਤ ਨੂੰ ਕਿਵੇਂ ਉਤਾਰ ਸਕਦਾ ਹੈ। ਡਰਾਈਵਰ ਨੇ ਗੁੱਸੇ ਵਿੱਚ ਕਿਹਾ, ਇਸ ਦੇ ਬੇਟੇ ਨੇ ਮੈਨੂੰ ਪੈਸੇ ਦਿੱਤੇ ਸੀ ਤੇ ਕਿਹਾ ਕਿ ਇਹ ਬੁੱਢੀ ਹੈ, ਬਹੁਤ ਬਿਮਾਰ ਹੈ, ਇਸ ਨੂੰ ਕਿਸੇ ਸੁੰਨਸਾਨ ਜਗ੍ਹਾ 'ਤੇ ਉਤਾਰ ਦੇਵੀਂ, ਕਿਉਂਕਿ ਇਹ ਬੁੱਢੀ ਉਹਨਾਂ ਨੂੰ ਬਹੁਤ ਤੰਗ ਕਰਦੀ ਹੈ, ਘਰ ਵਿੱਚ ਝਗੜਾ ਕਰਵਾਉਂਦੀ ਹੈ, ਇਸ ਲਈ ਅਸੀਂ ਇਸ ਨੂੰ ਘਰੋਂ ਕੱਢ ਦਿੱਤਾ ਹੈ। ਇਹ ਸੁਣ ਕੇ ਬੱਸ ਵਿੱਚ ਬੈਠੇ ਸਾਰੇ ਯਾਤਰੀ ਹੈਰਾਨ ਰਹਿ ਗਏ। ਮੈਂ ਜ਼ੋਰ ਦੇ ਕੇ ਕਿਹਾ, ਤੁਸੀਂ ਉਸਦੇ ਕਹਿਣ 'ਤੇ ਇਹ ਸਭ ਕੀਤਾ? ਮੈਂ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਪੈਸੇ ਲਏ ਜਾ ਰਹੇ ਸੀ। ਮੈਂ ਇਹ ਗੱਲ ਕਦੇ ਵੀ ਨਹੀਂ ਮੰਨਾਂਗਾ। ਸਾਰੇ ਮੇਰੇ ਵੱਲ ਦੇਖਣ ਲੱਗੇ ਤੇ ਹੈਰਾਨ ਸੀ ਕਿ ਮੈਂ ਇੰਨੀ ਸਾਫ਼ ਗੱਲ ਕਹਿ ਰਿਹਾ ਸੀ। ਸਾਰਿਆਂ ਨੇ ਕਿਹਾ, ਇਹ ਤਾਂ ਬਹੁਤ ਗਲਤ ਹੈ ਕਿ ਤੂੰ ਇੰਨਾ ਬੁਰਾ ਆਦਮੀ ਹੈ। ਇਸ ਗੱਲ 'ਤੇ ਬੱਸ ਵਾਲੇ ਨੇ ਕਿਹਾ, ਪੈਸੇ ਮਿਲਣਾ ਕਿਹਨੂੰ ਬੁਰਾ ਲੱਗਦਾ ਹੈ? ਮੈਂ ਤਾਂ ਬਸ ਆਪਣਾ ਕੰਮ ਕਰ ਰਿਹਾ ਹਾਂ ਤੇ ਬੇਟੇ ਨੇ ਜਿਵੇਂ ਕਿਹਾ ਮੈਂ ਉਸੇ ਤਰ੍ਹਾਂ ਹੀ ਕਰ ਰਿਹਾ ਹਾਂ। ਮੈਂ ਹੋਰ ਕੀ ਕਰ ਸਕਦਾ ਸੀ? ਸਾਰਿਆਂ ਨੇ ਉਸ ਬੱਸ ਵਾਲੇ ਨੂੰ ਕਿਹਾ, ਇਹ ਗੈਰ ਕਾਨੂੰਨੀ ਕੰਮ ਹੈ, ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬੱਸ ਵਾਲਾ ਤਾਂ ਆਪਣੀ ਗੱਲ 'ਤੇ ਅੜਿਆ ਰਿਹਾ, ਪਰ ਆਖਿਰ ਵਿੱਚ ਉਸਨੇ ਕਿਹਾ, ਜੇ ਤੁਸੀਂ ਚਾਹੁੰਦੇ ਹੋ ਤਾਂ ਮਾਂ ਜੀ ਨੂੰ ਆਪਣੇ ਨਾਲ ਲੈ ਜਾਓ। ਭਲਾ ਇਸ ਤਰ੍ਹਾਂ ਆਪਣੇ ਨਾਲ ਕੌਣ ਲੈ ਕੇ ਜਾਂਦਾ? ਤਾਂ ਮਾਂ ਜੀ ਨੇ ਖੁਦ ਹੀ ਹੌਲੇ ਜਿਹੇ ਤੇ ਨਰਮ ਆਵਾਜ਼ ਵਿੱਚ ਕਿਹਾ ਕਿ ਉਸ ਨੂੰ ਇੱਥੇ ਨਾ ਉਤਾਰੋ, ਬਲਕਿ ਉੱਤਰਾਖੰਡ ਦੀ ਕਿਸੇ ਮਸ਼ਹੂਰ ਤੇ ਵਧੀਆ ਜਗ੍ਹਾ 'ਤੇ ਉਤਾਰ ਦਿਓ, ਤਾਂ ਜੋ ਬਾਅਦ ਵਿੱਚ ਜਦ ਉਸਦੇ ਬੇਟੇ ਨੂੰ ਪਛਤਾਵਾ ਹੋਵੇ ਤਾਂ ਉਹ ਮੈਨੂੰ ਆਸਾਨੀ ਨਾਲ ਲੱਭ ਲਵੇ। ਸਾਰਿਆਂ ਨੇ ਇਹ ਗੱਲ ਸਹੀ ਮੰਨੀ ਤੇ ਬੱਸ ਫਿਰ ਚੱਲ ਪਈ। ਮਾਂ ਜੀ ਨੂੰ ਉੱਥੇ ਆਰਾਮ ਨਾਲ ਬਿਠਾ ਦਿੱਤਾ ਗਿਆ। ਇਹ ਸਭ ਦੇਖ ਕੇ ਮੇਰੇ ਦਿਲ ਨੂੰ ਸਕੂਨ ਮਿਲਿਆ, ਕਿਉਂਕਿ ਸਾਡੇ ਸਮਾਜ ਵਿੱਚ ਅਜੇ ਵੀ ਲੋਕ ਇੱਕ ਦੂਸਰੇ ਦੇ ਲਈ ਸੋਚਦੇ ਹਨ।
ਤੇ ਜਿੰਨੀ ਹੋ ਸਕੇ ਮਦਦ ਵੀ ਕਰ ਦਿੰਦੇ ਹਨ। ਮੈਨੂੰ ਲੱਗਿਆ ਕਿ ਇਨਸਾਨੀਅਤ ਹਜੇ ਵੀ ਜਿਉਂਦੀ ਹੈ। ਜਦ ਕੋਈ ਇਨਸਾਨ ਹਿੰਮਤ ਕਰਕੇ ਸੱਚ ਤੇ ਇਨਸਾਫ਼ ਦੇ ਲਈ ਬੋਲਦਾ ਹੈ, ਤਾਂ ਉਸ ਦਾ ਅਸਰ ਕਿਸੇ ਇੱਕ ਦੀ ਜ਼ਿੰਦਗੀ ਵਿੱਚ ਵੀ ਵੱਡਾ ਬਦਲਾਅ ਲਿਆ ਸਕਦਾ ਹੈ। ਮੈਂ ਮਾਂ ਜੀ ਵੱਲ ਦੇਖਿਆ। ਉਹ ਹਜੇ ਵੀ ਸ਼ਾਂਤ ਬੈਠੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਸਕੂਨ ਸੀ, ਜਿਵੇਂ ਭਰੋਸਾ ਹੋ ਗਿਆ ਹੋਵੇ ਕਿ ਹੁਣ ਉਸ ਨੂੰ ਕੋਈ ਇਕੱਲਾ ਨਹੀਂ ਛੱਡੇਗਾ ਤੇ ਉਸ ਦੇ ਹੱਕ ਦੇ ਵਿੱਚ ਜ਼ਰੂਰ ਕੋਈ ਬੋਲੇਗਾ। ਇਹ ਦ੍ਰਿਸ਼ ਮੇਰੇ ਦਿਲ ਵਿੱਚ ਇੱਕ ਮਜ਼ਬੂਤ ਸਬਕ ਬਣ ਗਿਆ ਸੀ ਕਿ ਕਿਸੇ ਦੀ ਮਦਦ ਕਰਨ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ ਤੇ ਸਹੀ ਗੱਲ 'ਤੇ ਬੋਲਣਾ ਚਾਹੀਦਾ ਹੈ, ਚਾਹੇ ਹਾਲਾਤ ਕਿੰਨੇ ਵੀ ਮੁਸ਼ਕਲ ਕਿਉਂ ਨਾ ਹੋਣ। ਬੱਸ ਦੁਬਾਰਾ ਫਿਰ ਚੱਲਣ ਲੱਗੀ ਤੇ ਥੋੜ੍ਹੀ ਤੇਜ਼ ਹੋ ਗਈ। ਬਾਕੀ ਯਾਤਰੀ ਵੀ ਮਾਂ ਜੀ ਦੇ ਲਈ ਕੁਝ ਨਾ ਕੁਝ ਦੇਣ ਲੱਗੇ। ਕਿਸੇ ਨੇ ਪਾਣੀ ਦੀ ਬੋਤਲ ਦਿੱਤੀ, ਕਿਸੇ ਨੇ ਰੋਟੀ, ਕਿਸੇ ਨੇ ਸਬਜ਼ੀ, ਕਿਸੇ ਨੇ ਬਾਹਰੋਂ ਗਰਮ-ਗਰਮ ਕੁਝ ਖਰੀਦ ਕੇ ਦੇ ਦਿੱਤਾ। ਹਰ ਕਿਸੇ ਦੇ ਹੱਥ ਵਿੱਚ ਥੋੜ੍ਹੀ ਜਿਹੀ ਫਿਕਰ ਤੇ ਥੋੜ੍ਹੀ ਜਿਹੀ ਕੁਰਬਾਨੀ ਨਜ਼ਰ ਆ ਰਹੀ ਸੀ। ਮਾਂ ਜੀ ਸੱਚੀ ਬਿਮਾਰ ਲੱਗ ਰਹੀ ਸੀ। ਉਸ ਦਾ ਸਰੀਰ ਦਰਦ ਵਿੱਚ ਸੀ, ਪਰ ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸੀ। ਉਹ ਚੁੱਪਚਾਪ ਬੈਠੀ ਸੀ, ਜਿਵੇਂ ਕੌੜੀਆਂ ਗੱਲਾਂ ਨੂੰ ਦਿਲ ਵਿੱਚ ਦਬਾ ਰਹੀ ਹੋਵੇ। ਸ਼ਾਇਦ ਸ਼ਰਮ ਸੀ, ਸ਼ਾਇਦ ਦੁੱਖ ਸੀ ਜਾਂ ਸ਼ਾਇਦ ਉਹ ਆਪਣੀ ਆਖਰੀ ਉਮੀਦ ਬਚਾ ਕੇ ਰੱਖਣਾ ਚਾਹੁੰਦੀ ਸੀ। ਫਿਰ ਅਚਾਨਕ ਇੱਕ ਔਰਤ ਉੱਠ ਕੇ ਆਈ। ਉਸ ਦੀਆਂ ਅੱਖਾਂ ਵਿੱਚ ਪਛਤਾਵਾ ਤੇ ਦਿਲ ਵਿੱਚ ਦੁੱਖ ਸੀ। ਉਹ ਖੜ੍ਹੀ ਹੋ ਕੇ ਕਹਿਣ ਲੱਗੀ, "ਤੁਹਾਡੇ ਬੇਟੇ ਨੇ ਅਜਿਹਾ ਕਿਉਂ ਕੀਤਾ?" ਮਾਂ ਜੀ ਨੇ ਹੌਲੇ ਜਿਹੇ ਸਿਰ ਹਿਲਾਇਆ ਤੇ ਕਿਹਾ, "ਮੇਰੀ ਨੂੰਹ ਚੰਗੀ ਨਹੀਂ ਸੀ। ਮੈਂ ਆਪਣੀ ਮਰਜ਼ੀ ਨਾਲ ਆਪਣੇ ਬੇਟੇ ਬੇਟੀ ਦਾ ਵਿਆਹ ਕਰਵਾਇਆ ਸੀ ਤੇ ਆਪਣੀ ਔਲਾਦ ਦੇ ਲਈ ਸਭ ਕੁਝ ਕੀਤਾ, ਪਰ ਹੌਲੀ-ਹੌਲੀ ਮੇਰੀ ਨੂੰਹ ਬਦਤਮੀਜ਼ ਹੁੰਦੀ ਗਈ। ਉਹ ਮੈਨੂੰ ਖਾਣਾ ਨਹੀਂ ਦਿੰਦੀ ਸੀ, ਮੇਰੇ ਕੱਪੜੇ ਨਹੀਂ ਧੋਂਦੀ ਸੀ। ਜਦ ਮੈਂ ਬਿਮਾਰ ਪੈ ਜਾਂਦੀ ਤਾਂ ਕਹਿੰਦੀ, ਮੈਂ ਨਹੀਂ ਸੰਭਾਲ ਸਕਦੀ, ਤੇਰਾ ਤਾਂ ਇਸ ਘਰ ਵਿੱਚ ਹੋਣਾ ਹੀ ਮੇਰੇ ਲਈ ਤਕਲੀਫ਼ ਹੈ। ਉਹ ਮੇਰੇ ਖਿਲਾਫ਼ ਮੇਰੇ ਬੇਟੇ ਨੂੰ ਭੜਕਾਉਣ ਲੱਗੀ ਸੀ ਕਿ ਮਾਂ ਦੀ ਵਜ੍ਹਾ ਕਰਕੇ ਘਰ ਵਿੱਚ ਸੁੱਖ ਆਰਾਮ ਖਤਮ ਹੋ ਗਿਆ। ਫਿਰ ਇੱਕ ਦਿਨ ਉਹਨਾਂ ਦੋਨਾਂ ਨੇ ਇਹ ਫੈਸਲਾ ਕਰ ਲਿਆ ਕਿ ਮੈਨੂੰ ਕਿਤੇ ਛੱਡ ਦਿੱਤਾ ਜਾਵੇ। ਉਸ ਦਿਨ ਮੇਰੀ ਕਿਸਮਤ ਬਦਲ ਗਈ ਤੇ ਮੈਂ ਇਸ ਮੁਕਾਮ 'ਤੇ ਪਹੁੰਚੀ ਜਿੱਥੇ ਮੈਨੂੰ ਰਸਤੇ ਵਿੱਚ ਇਕੱਲਾ ਛੱਡ ਦਿੱਤਾ ਗਿਆ ਤੇ ਬੇਸਹਾਰਾ ਕਰ ਦਿੱਤਾ ਗਿਆ। ਇੱਕ ਔਰਤ ਉਸਦੀ ਕਹਾਣੀ ਸੁਣ ਕੇ ਚੁੱਪਚਾਪ ਵਾਪਸ ਚਲੀ ਗਈ। ਉਸਦੇ ਚਿਹਰੇ 'ਤੇ ਅਫ਼ਸੋਸ ਸੀ, ਪਰ ਸ਼ਾਇਦ ਉਸਦੇ ਕੋਲ ਕੁਝ ਕਹਿਣ ਲਈ ਨਹੀਂ ਸੀ। ਉਹ ਸਮਝ ਗਈ ਸੀ ਕਿ ਕਹਾਣੀ ਸੁਣ ਕੇ ਹੰਝੂ ਬਹਾਉਣਾ ਸੌਖਾ ਹੈ, ਪਰ ਅਸਲੀ ਮਦਦ ਤਾਂ ਹੱਥ ਫੜ ਕੇ ਉਠਾਉਣਾ ਹੁੰਦਾ ਹੈ। ਬੱਸ ਦੇ ਅੰਦਰ ਸਾਰਿਆਂ ਨੇ ਮਾਂ ਜੀ ਦੀ ਗੱਲ ਸੁਣ ਕੇ ਆਪਣੇ ਦਿਲਾਂ ਵਿੱਚ ਬਦਲਾਅ ਮਹਿਸੂਸ ਕੀਤਾ ਤੇ ਹਰ ਕਿਸੇ ਨੇ ਜਿੰਨਾ ਬਣ ਸਕਿਆ ਓਨੀ ਮਦਦ ਕਰਨ ਦਾ ਫੈਸਲਾ ਕੀਤਾ। ਸਫ਼ਰ ਅੱਗੇ ਵੱਧਦਾ ਗਿਆ। ਰਾਤ ਹੋਰ ਵੀ ਗਹਿਰੀ ਹੁੰਦੀ ਗਈ। ਜਦ ਸ਼ਹਿਰ ਨੇੜੇ ਆਇਆ ਤਾਂ ਬੱਸ ਹੌਲੀ ਹੋਈ। ਹਰ ਮੁਸਾਫ਼ਿਰ ਆਪਣੀ ਮੰਜ਼ਿਲ ਦੇ ਬਾਰੇ ਸੋਚਣ ਲੱਗਾ ਤੇ ਆਖਿਰ ਵਿੱਚ ਇਹ ਤੈਅ ਹੋਇਆ ਕਿ ਮਾਂ ਜੀ ਨੂੰ ਪਹਾੜੀ ਮੰਦਰ ਦੇ ਕੋਲ ਉਤਾਰਿਆ ਜਾਵੇ। ਜਦ ਬੱਸ ਰੁਕੀ ਤਾਂ ਮਾਂ ਜੀ ਉਤਰਨ ਲੱਗੀ। ਸਾਰਿਆਂ ਨੇ ਉਸਦੇ ਚਾਰੇ ਪਾਸੇ ਇੱਕ ਘੇਰਾ ਬਣਾ ਲਿਆ। ਅਚਾਨਕ ਇੱਕ ਆਦਮੀ ਜ਼ੋਰ ਨਾਲ ਬੋਲਿਆ, "ਪਹਿਲਾਂ ਆਪਣੇ-ਆਪਣੇ ਘਰ ਜਾ ਕੇ ਆਪਣੀ ਮਾਂ ਦਾ ਮੂੰਹ ਤੇ ਮੱਥਾ ਚੁੰਮਿਓ, ਕਿਉਂਕਿ ਹਰ ਮਾਂ ਆਪਣੇ ਬੇਟੇ ਦਾ ਇੰਤਜ਼ਾਰ ਕਰਦੀ ਹੈ।" ਉਸ ਦੀਆਂ ਗੱਲਾਂ ਸਾਰਿਆਂ ਦੇ ਦਿਲ ਨੂੰ ਛੂਹ ਗਈਆਂ। ਸਾਰਿਆਂ ਦੀਆਂ ਅੱਖਾਂ ਭਰ ਆਈਆਂ। ਉੱਥੇ ਹਰ ਪਾਸੇ ਇਨਸਾਨੀਅਤ ਤੇ ਮੁਹੱਬਤ ਦਿਖਾਈ ਦੇ ਰਹੀ ਸੀ। ਜਦ ਮਾਂ ਜੀ ਉਤਰੀ ਤੇ ਇੱਕ ਬੱਚੇ ਨੇ ਉਸ ਦਾ ਹੱਥ ਫੜਿਆ, ਕਿਹਾ ਕਿ ਉਹ ਉਸ ਨੂੰ ਇਕੱਲਾ ਨਹੀਂ ਛੱਡੇਗਾ। ਕੋਈ ਮਾਂ ਜੀ ਨੂੰ ਕਹਿ ਰਿਹਾ ਸੀ ਕਿ ਤੁਸੀਂ ਸਾਡੇ ਘਰ ਚੱਲੋ ਤੇ ਕੋਈ ਉਸ ਨੂੰ ਆਪਣੀ ਮਾਂ ਦੀ ਤਰ੍ਹਾਂ ਰੱਖਣ ਲਈ ਤਿਆਰ ਸੀ। ਇਹੋ ਜਿਹੀ ਇਨਸਾਨੀਅਤ ਦੀਆਂ ਮਿਸਾਲਾਂ ਅੱਜ-ਕੱਲ੍ਹ ਘੱਟ ਹੀ ਦੇਖਣ ਨੂੰ ਮਿਲਦੀਆਂ ਹਨ। ਮੈਂ ਵੀ ਉਹਨਾਂ ਵਿੱਚ ਸ਼ਾਮਿਲ ਸੀ। ਮੈਨੂੰ ਪਤਾ ਸੀ ਕਿ ਮੇਰੀ ਪਤਨੀ ਦੀ ਜਿੱਦ ਤੇ ਤੰਗੀ ਘਰ ਵਿੱਚ ਪਰੇਸ਼ਾਨੀ ਵਧਾ ਸਕਦੀ ਹੈ, ਪਰ ਫਿਰ ਵੀ ਮੈਂ ਕਿਹਾ ਕਿ ਮੈਂ ਮਾਂ ਜੀ ਨੂੰ ਆਪਣੇ ਘਰ ਲੈ ਜਾਵਾਂਗਾ ਤੇ ਉਹਨਾਂ ਨੂੰ ਆਪਣੀ ਮਾਂ ਦੀ ਤਰ੍ਹਾਂ ਰੱਖਾਂਗਾ। ਉੱਥੇ ਹੀ ਇੱਕ ਨੌਜਵਾਨ ਸਾਹਿਲ ਵੀ ਸੀ, ਜੋ ਬੇਝਿਜਕ ਤੇ ਸੱਚੇ ਦਿਲ ਨਾਲ ਕਹਿ ਰਿਹਾ ਸੀ ਕਿ ਉਹ ਮਾਂ ਜੀ ਨੂੰ ਆਪਣੇ ਘਰ ਲੈ ਜਾਵੇਗਾ। ਉਹ ਕਹਿਣ ਲੱਗਾ ਕਿ ਮੇਰੇ ਘਰ ਮੇਰੀ ਇੱਕ ਭੈਣ ਹੈ, ਮਾਂ-ਬਾਪ ਨਹੀਂ ਹਨ। ਮਾਂ ਜੀ, ਤੁਸੀਂ ਮੇਰੇ ਘਰ ਵਿੱਚ ਆਓ, ਮੈਂ ਤੁਹਾਨੂੰ ਮਾਂ ਦੀ ਤਰ੍ਹਾਂ ਰੱਖਾਂਗਾ ਤੇ ਪੂਰੀ ਜ਼ਿੰਮੇਵਾਰੀ ਚੱਕਾਂਗਾ। ਉਸ ਦੀ ਆਵਾਜ਼ ਵਿੱਚ ਸੱਚਾਈ ਤੇ ਭਰੋਸਾ ਸੀ। ਸਾਰਿਆਂ ਨੇ ਦੇਖਿਆ ਕਿ ਉਸ ਦੇ ਘਰ ਵਿੱਚ ਮਾਂ ਜੀ ਨੂੰ ਰਹਿਣ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਸਾਹਿਲ ਦੀ ਪਤਨੀ ਨਹੀਂ ਸੀ, ਇਸ ਲਈ ਸਾਰਿਆਂ ਨੂੰ ਇਹ ਠੀਕ ਲੱਗਿਆ। ਅਸੀਂ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਮਾਂ ਜੀ ਨੂੰ ਸਾਹਿਲ ਦੇ ਘਰੇ ਹੀ ਛੱਡਿਆ ਜਾਵੇਗਾ। ਅਸੀਂ ਸਾਰੇ ਉਸ ਦੇ ਨਾਲ ਚੱਲਾਂਗੇ। ਸਾਰਿਆਂ ਨੇ ਸਾਹਿਲ ਦਾ ਨੰਬਰ ਲੈ ਲਿਆ ਤੇ ਤੈਅ ਕੀਤਾ ਕਿ ਹਰ ਮਹੀਨੇ ਥੋੜ੍ਹਾ ਬਹੁਤਾ ਖਰਚਾ ਭੇਜਦੇ ਰਹਾਂਗੇ, ਤਾਂ ਜੋ ਉਹ ਆਰਾਮ ਨਾਲ ਮਾਂ ਜੀ ਦੀ ਦੇਖਭਾਲ ਕਰ ਸਕੇ। ਇਸ ਵਾਅਦੇ ਵਿੱਚ ਪਿਆਰ ਵੀ ਸੀ ਤੇ ਜ਼ਿੰਮੇਵਾਰੀ ਵੀ। ਅਸੀਂ ਬੱਸ ਤੋਂ ਉਤਰ ਕੇ ਇੱਕ ਗੱਡੀ ਵਿੱਚ ਬੈਠੇ ਤੇ ਸਾਹਿਲ ਦੇ ਘਰ ਵੱਲ ਨੂੰ ਜਾਣ ਲੱਗੇ। ਮਾਂ ਜੀ ਸਾਡੇ ਨਾਲ ਹੀ ਸੀ। ਥੋੜ੍ਹੀ ਕਮਜ਼ੋਰ ਲੱਗ ਰਹੀ ਸੀ, ਪਰ ਅੰਦਰ ਇੱਕ ਸਕੂਨ ਸੀ। ਬਾਕੀ ਮੁਸਾਫਿਰ ਆਪਣੇ ਆਪਣੇ ਘਰ ਚਲੇ ਗਏ, ਕਿਉਂਕਿ ਉਹ ਆਪਣੇ ਪਰਿਵਾਰਾਂ ਦੇ ਨਾਲ ਸੀ। ਮੈਂ ਅੰਦਰੋਂ ਮਹਿਸੂਸ ਕੀਤਾ ਕਿ ਇੱਕ ਛੋਟੀ ਜਿਹੀ ਇਨਸਾਨੀ ਮਦਦ ਕਿਸੇ ਨੂੰ ਪੂਰੀ ਦੁਨੀਆ ਬਦਲ ਸਕਦੀ ਹੈ। ਮਾਂ ਜੀ ਦੀਆਂ ਅੱਖਾਂ ਵਿੱਚ ਹੁਣ ਚਮਕ ਵਾਪਸ ਆ ਗਈ ਸੀ। ਮੈਨੂੰ ਲੱਗਿਆ ਕਿ ਸ਼ਾਇਦ ਅੱਜ ਤੋਂ ਉਸਦੀ ਜ਼ਿੰਦਗੀ ਇੱਕ ਨਵਾਂ ਦਰਵਾਜ਼ਾ ਖੁੱਲ੍ਹ ਗਿਆ ਹੈ। ਇਹ ਦਰਵਾਜ਼ਾ ਸਾਡੇ ਮਿਲ ਕੇ ਕੀਤੇ ਗਏ ਫੈਸਲੇ ਦੀ ਵਜ੍ਹਾ ਨਾਲ ਖੁੱਲ੍ਹਿਆ ਹੈ। ਅਸੀਂ ਜਿਵੇਂ ਹੀ ਉਸ ਲੜਕੇ ਦੇ ਘਰ ਪਹੁੰਚੇ, ਘਰ ਛੋਟਾ ਜਿਹਾ ਸੀ, ਸਾਫ਼ ਸੁਥਰਾ ਸੀ। ਉਸ ਦੀ ਇੱਕ ਛੋਟੀ ਭੈਣ ਸੀ। ਉਹਨਾਂ ਦੇ ਮਾਂ-ਬਾਪ ਪਹਿਲਾਂ ਹੀ ਗੁਜ਼ਰ ਚੁੱਕੇ ਸੀ ਤੇ ਇਸ ਘਰ ਵਿੱਚ ਉਹ ਦੋਨੋਂ ਭੈਣ ਭਰਾ ਹੀ ਰਹਿੰਦੇ ਸੀ। ਦੋਨੋਂ ਇਕੱਲੇ ਹੀ ਜ਼ਿੰਦਗੀ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸੀ। ਘਰ ਵਿੱਚ ਜ਼ਰੂਰੀ ਚੀਜ਼ਾਂ ਸੀ, ਪਰ ਬਹੁਤ ਸਾਰੀਆਂ ਚੀਜ਼ਾਂ ਦੀ ਕਮੀ ਸੀ, ਜੋ ਸਾਫ਼ ਦਿਖਾਈ ਦੇ ਰਹੀ ਸੀ। ਰਸੋਈ ਵਿੱਚ ਲੋੜ ਅਨੁਸਾਰ ਹੀ ਭਾਂਡੇ ਪਏ ਸੀ। ਮੈਂ ਸੋਚਿਆ, ਇੱਥੇ ਇੱਕ ਬੁੱਢੀ ਔਰਤ ਕਿਵੇਂ ਰਹੇਗੀ? ਪਰ ਸਾਹਿਲ ਦੇ ਚਿਹਰੇ 'ਤੇ ਪੱਕਾ ਇਰਾਦਾ ਸਾਫ਼ ਦਿਸ ਰਿਹਾ ਸੀ। ਉਹ ਮਾਂ ਜੀ ਨੂੰ ਅੰਦਰ ਲੈ ਗਿਆ ਤੇ ਉਸ ਦੀ ਭੈਣ ਵੀ ਤੁਰੰਤ ਉੱਠੀ ਤੇ ਇੱਕ ਪੁਰਾਣੇ ਸੰਦੂਕ ਵਿੱਚੋਂ ਬਿਸਤਰ ਕੱਢ ਕੇ ਬਾਹਰ ਲੈ ਆਈ। ਮੈਂ ਅੱਗੇ ਹੋ ਕੇ ਕਿਹਾ, "ਮਾਂ ਜੀ, ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ?" ਮਾਂ ਜੀ ਨੇ ਕਿਹਾ, "ਹਾਂ ਬੇਟਾ, ਮੈਂ ਇੱਥੇ ਹੀ ਰਹਿਣਾ ਚਾਹੁੰਦੀ ਹਾਂ। ਹੁਣ ਹੋਰ ਕਿਤੇ ਮੇਰੀ ਜਗ੍ਹਾ ਨਹੀਂ। ਇਹ ਚੰਗੇ ਲੋਕ ਹਨ।" ਉਸ ਦੀ ਆਵਾਜ਼ ਵਿੱਚ ਇੰਨਾ ਯਕੀਨ ਸੀ ਕਿ ਸਾਰਿਆਂ ਦੇ ਦਿਲ ਪਿਘਲ ਗਏ। ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਮਾਂ ਜੀ ਦੇ ਲਈ ਜੋ ਵੀ ਜ਼ਰੂਰੀ ਚੀਜ਼ਾਂ ਇਸ ਵੇਲੇ ਹੀ ਖਰੀਦ ਕੇ ਲਿਆ ਦਿੱਤੀਆਂ ਜਾਣ। ਇਸ ਲਈ ਸਾਰਿਆਂ ਨੇ ਆਪਣੀ ਜੇਬ ਵਿੱਚੋਂ ਜਿੰਨਾ ਬਣ ਸਕਿਆ ਓਨਾ ਪੈਸਾ ਕੱਢਿਆ। ਕਿਸੇ ਨੇ 500, ਕਿਸੇ ਨੇ 700। ਉਹਨਾਂ ਦੇ ਪੈਸਿਆਂ ਨਾਲ ਅਸੀਂ ਬਾਜ਼ਾਰੋਂ ਕੁਝ ਜ਼ਰੂਰੀ ਸਮਾਨ ਮੰਗਵਾਇਆ। ਜਦ ਅਸੀਂ ਇਹ ਸਮਾਨ ਲੈ ਕੇ ਵਾਪਸ ਆ ਰਹੇ ਸੀ ਤਾਂ ਸਾਹਿਲ ਦੀ ਭੈਣ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹ ਬਾਰ-ਬਾਰ ਕਹਿ ਰਹੀ ਸੀ ਕਿ ਉਸ ਨੂੰ ਯਕੀਨ ਨਹੀਂ ਹੋ ਰਿਹਾ ਕਿ ਅੱਜ ਵੀ ਦੁਨੀਆ ਵਿੱਚ ਇੰਨੇ ਚੰਗੇ ਲੋਕ ਹਨ। ਅਸੀਂ ਮਾਂ ਜੀ ਦੇ ਲਈ ਫਰਿਸ਼ਤਿਆਂ ਦੀ ਤਰ੍ਹਾਂ ਮਦਦ ਕੀਤੀ ਸੀ। ਸਾਹਿਲ ਵੀ ਚੁੱਪਚਾਪ ਖੜ੍ਹਾ ਸੀ, ਇਹ ਸਭ ਦੇਖ ਰਿਹਾ ਸੀ ਤੇ ਮਾਂ ਜੀ ਵੀ ਮਾਂ ਜੀ ਦੇ ਚਿਹਰੇ 'ਤੇ ਸਕੂਨ ਤੇ ਸ਼ਾਂਤੀ ਦੀ ਉਹ ਲਕੀਰ ਸੀ ਜੋ ਸ਼ਾਇਦ ਸਾਲਾਂ ਬਾਅਦ ਵਾਪਸ ਆਈ ਸੀ। ਅਸੀਂ ਸਾਹਿਲ ਨੂੰ ਮਾਂ ਜੀ ਦਾ ਧਿਆਨ ਰੱਖਣ ਲਈ ਕਹਿ ਕੇ ਵਾਪਸ ਆਉਣ ਲੱਗੇ। ਉਸਨੇ ਤੁਰੰਤ ਕਿਹਾ, "ਤੁਸੀਂ ਬੇਫ਼ਿਕਰ ਹੋਵੋ। ਅਸੀਂ ਉਹਨਾਂ ਦਾ ਖਿਆਲ ਆਪਣੀ ਮਾਂ ਦੀ ਤਰ੍ਹਾਂ ਰੱਖਾਂਗੇ ਤੇ ਉਹਨਾਂ ਨੂੰ ਇੱਥੇ ਰਹਿਣ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਵੇਗੀ।" ਸਾਹਿਲ ਦੀ ਆਵਾਜ਼ ਵਿੱਚ ਸੱਚਾਈ ਸੀ। ਇਹ ਸੁਣ ਕੇ ਸਾਡੇ ਦਿਲਾਂ ਨੂੰ ਸਕੂਨ ਮਿਲਿਆ। ਇਸ ਤੋਂ ਬਾਅਦ ਅਸੀਂ ਸਾਰਿਆਂ ਨੇ ਮਾਂ ਜੀ ਨੂੰ ਨਮਸਤੇ ਕੀਤਾ ਤੇ ਇਜਾਜ਼ਤ ਲੈ ਕੇ ਬਾਹਰ ਨਿਕਲਣ ਲੱਗੇ। ਐਨੇ ਨੂੰ ਮਾਂ ਜੀ ਨੇ ਮੈਨੂੰ ਇਸ਼ਾਰੇ ਨਾਲ ਬੁਲਾਇਆ ਤੇ ਹੌਲੇ ਜਿਹੇ ਮੇਰੇ ਹੱਥ ਵਿੱਚ ਇੱਕ ਛੋਟੀ ਜਿਹੀ ਪਰਚੀ ਰੱਖ ਦਿੱਤੀ। ਮੈਂ ਹੈਰਾਨ ਸੀ। ਮੈਂ ਕਿਹਾ, "ਮਾਂ ਜੀ, ਇਹ ਕੀ ਹੈ?" ਮਾਂ ਜੀ ਨੇ ਕਿਹਾ, "ਹਜੇ ਨਾ ਦੇਖੀਂ, ਇਸ ਨੂੰ ਸੰਭਾਲ ਕੇ ਰੱਖ।" ਮੈਂ ਚੁੱਪਚਾਪ ਪਰਚੀ ਜੇਬ ਵਿੱਚ ਰੱਖ ਲਈ ਤੇ ਬਾਹਰ ਆ ਗਿਆ। ਜਦ ਅਸੀਂ ਘਰ ਪਹੁੰਚੇ ਤਾਂ ਮੈਂ ਆਪਣੀ ਜੇਬ 'ਚੋਂ ਪਰਚੀ ਕੱਢੀ। ਉਸ ਵਿੱਚ ਸਾਫ਼ ਲਿਖਿਆ ਸੀ, ਅਭਿਸ਼ੇਕ। ਇਹ ਹੇਠਾਂ ਦਾ ਇੱਕ ਨੰਬਰ ਦਰਜ ਸੀ। ਮੈਂ ਉਸ ਪਰਚੀ ਨੂੰ ਹੱਥ ਵਿੱਚ ਲੈ ਕੇ ਕੁਝ ਦੇਰ ਦੇਖਦਾ ਰਿਹਾ। ਮੇਰੇ ਮਨ ਵਿੱਚ ਕਈ ਸਵਾਲ ਆਏ ਕਿ ਮਾਂ ਜੀ ਦੇ ਕੋਲ ਆਪਣੇ ਬੇਟੇ ਦਾ ਨਾਮ ਤੇ ਨੰਬਰ ਸੀ, ਤਾਂ ਉਹਨਾਂ ਨੇ ਸਾਨੂੰ ਕਿਉਂ ਨਹੀਂ ਦੱਸਿਆ? ਕਿਉਂਕਿ ਅਸੀਂ ਉਸ ਸਮੇਂ ਫੋਨ ਕਰਕੇ ਉਹਨਾਂ ਦੇ ਬੇਟੇ ਨੂੰ ਉੱਥੇ ਬੁਲਾ ਸਕਦੇ ਸੀ। ਫਿਰ ਸੋਚਿਆ ਕਿ ਸ਼ਾਇਦ ਮਾਂ ਜੀ ਖੁਦ ਹੀ ਆਪਣੇ ਬੇਟੇ ਦੇ ਕੋਲ ਜਾਣਾ ਨਹੀਂ ਚਾਹੁੰਦੀ ਸੀ, ਕਿਉਂਕਿ ਜਿਸ ਨੇ ਉਸ ਨੂੰ ਰਾਹ ਵਿੱਚ ਉਤਾਰਨ ਦੀ ਗੱਲ ਕਹਿ ਦਿੱਤੀ ਹੋਵੇ, ਸ਼ਾਇਦ ਉਹ ਹੁਣ ਉਸ ਦਾ ਬੇਟਾ ਰਿਹਾ ਹੀ ਨਹੀਂ ਸੀ। ਮੈਂ ਕਾਫ਼ੀ ਦੇਰ ਤੱਕ ਸੋਚਦਾ ਰਿਹਾ। ਫਿਰ ਮੈਨੂੰ ਲੱਗਿਆ ਕਿ ਜੇ ਮੈਂ ਕਦੇ ਉਸ ਇਲਾਕੇ ਵਿੱਚ ਗਿਆ ਜਿੱਥੋਂ ਮਾਂ ਜੀ ਨੇ ਬੱਸ ਫੜੀ ਸੀ, ਤਾਂ ਮੈਂ ਉਸ ਆਦਮੀ ਨੂੰ ਜ਼ਰੂਰ ਤਲਾਸ਼ ਕਰਾਂਗਾ ਤੇ ਉਸ ਨੂੰ ਕਹਾਂਗਾ ਕਿ ਉਸਨੇ ਆਪਣੀ ਮਾਂ ਨੂੰ ਸਫ਼ਰ ਦੇ ਵਿੱਚ ਵਿਚਾਲੇ ਉਤਾਰ ਦੇਣ ਦੀ ਗੱਲ ਕਿਉਂ ਕੀਤੀ ਸੀ। ਪੈਸਿਆਂ ਦੇ ਬਦਲੇ ਇੱਕ ਪਵਿੱਤਰ ਰਿਸ਼ਤਾ ਵੇਚ ਦਿੱਤਾ ਸੀ। ਪਰ ਅੱਜ ਮਾਂ ਅਜਿਹੀ ਜਗ੍ਹਾ 'ਤੇ ਹੈ ਜਿੱਥੇ ਉਸ ਨੂੰ ਇੱਜ਼ਤ, ਪਿਆਰ ਤੇ ਨਵੇਂ ਬੱਚੇ ਮਿਲੇ ਹਨ। ਮੈਂ ਅਸਮਾਨ ਵੱਲ ਦੇਖ ਕੇ ਸੋਚਿਆ ਕਿ ਮਾਂ ਕਦੇ ਇਕੱਲੀ ਨਹੀਂ ਰਹਿੰਦੀ, ਉਸਦੇ ਲਈ ਕਿਤੇ ਨਾ ਕਿਤੇ ਕੋਈ ਦਿਲ ਜ਼ਰੂਰ ਧੜਕਦਾ ਹੈ। ਉਸ ਤੋਂ ਬਾਅਦ ਅਸੀਂ ਹਰ ਮਹੀਨੇ ਮਾਂ ਜੀ ਦੇ ਲਈ ਕੁਝ ਨਾ ਕੁਝ ਭੇਜਦੇ ਰਹਿੰਦੇ ਸੀ। ਸਾਹਿਲ ਵੀ ਬਹੁਤ ਇਮਾਨਦਾਰ ਨਿਕਲਿਆ। ਉਹ ਹਰ ਮਹੀਨੇ ਫੋਨ ਕਰਕੇ ਦੱਸਦਾ ਕਿ ਮਾਂ ਜੀ ਕਿਵੇਂ ਹੈ, ਉਸ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਜਾਂ ਨਹੀਂ, ਤੇ ਸਾਡੇ ਵਿੱਚੋਂ ਜੇ ਕਿਸੇ ਨੂੰ ਵੀ ਸਮਾਂ ਮਿਲਦਾ, ਉਹ ਹਰ ਮਹੀਨੇ ਮਾਂ ਜੀ ਨੂੰ ਮਿਲਣ ਲਈ ਚਲਾ ਜਾਂਦਾ ਸੀ। ਇਨਸਾਨੀਅਤ ਹਜੇ ਵੀ ਖਤਮ ਨਹੀਂ ਹੋਈ ਸੀ। ਲੋਕ ਓਨੇ ਬੁਰੇ ਨਹੀਂ ਹਨ ਜਿੰਨਾ ਅਸੀਂ ਸਮਝਦੇ ਹਾਂ। ਬੇਸ਼ੱਕ ਹਰ ਕੋਈ ਬਹੁਤ ਵੱਡਾ ਕੰਮ ਨਾ ਕਰ ਸਕੇ, ਪਰ ਥੋੜ੍ਹਾ ਜਿਹਾ ਅਹਿਸਾਸ ਜ਼ਰੂਰ ਰੱਖਦਾ ਹੈ ਤੇ ਇਹੀ ਅਹਿਸਾਸ ਦੁਨੀਆ ਨੂੰ ਜੋੜ ਕੇ ਰੱਖਦਾ ਹੈ। ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ। ਦਿਨ ਮਹੀਨਿਆਂ ਵਿੱਚ ਬਦਲ ਗਏ ਤੇ ਮੈਂ ਆਪਣੇ ਕੰਮਾਂ-ਕਾਰਾਂ ਵਿੱਚ ਬਿਜ਼ੀ ਹੋ ਗਿਆ। ਫਿਰ ਇੱਕ ਦਿਨ ਅਚਾਨਕ ਮੈਨੂੰ ਆਪਣੇ ਪਿੰਡ ਜਾਣਾ ਪਿਆ। ਇੱਕ ਜ਼ਰੂਰੀ ਕੰਮ ਸੀ। ਪਿੰਡ ਪਹੁੰਚਦਿਆਂ ਹੀ ਮੇਰੇ ਮਨ ਵਿੱਚ ਬਾਰ-ਬਾਰ ਉਹੀ ਗੱਲ ਆਉਣ ਲੱਗੀ, ਉਹ ਆਦਮੀ ਜਿਸਨੇ ਆਪਣੀ ਮਾਂ ਨੂੰ ਉਹ ਸੜਕ ਕਿਨਾਰੇ ਇਕੱਲੀ ਛੱਡ ਦਿੱਤਾ ਸੀ, ਆਖਿਰ ਉਹ ਕਿਹੋ ਜਿਹਾ ਇਨਸਾਨ ਹੋਵੇਗਾ? ਕੀ ਉਸ ਨੂੰ ਆਪਣੇ ਕੀਤੇ ਦਾ ਪਛਤਾਵਾ ਹੁੰਦਾ ਹੋਵੇਗਾ? ਮੇਰੇ ਅੰਦਰ ਇੱਕ ਕਸਕ ਸੀ। ਮੈਂ ਸੋਚ ਰਿਹਾ ਸੀ ਕਿ ਸਾਡੀ ਆਪਣੀ ਮਾਂ ਤਾਂ ਇਸ ਦੁਨੀਆ ਤੋਂ ਜਾ ਚੁੱਕੀ ਹੈ, ਅਸੀਂ ਤਾਂ ਠੀਕ ਢੰਗ ਨਾਲ ਉਸਦੀ ਸੇਵਾ ਵੀ ਨਹੀਂ ਕਰ ਸਕੇ। ਮੈਂ ਸੋਚ ਰਿਹਾ ਸੀ ਕਿ ਜਿਸਦੀ ਮਾਂ ਹਜੇ ਜਿਉਂਦੀ ਹੈ ਤੇ ਜਿਸਦੇ ਬੇਟੇ ਨੇ ਉਸ ਨਾਲ ਅਜਿਹਾ ਸਲੂਕ ਕੀਤਾ ਸੀ, ਜੋ ਕਿਸੇ ਦੁਸ਼ਮਣ ਨਾਲ ਵੀ ਨਹੀਂ ਕੀਤਾ ਜਾਂਦਾ। ਤੇ ਜਦ ਮੈਨੂੰ ਉਹ ਲੜਕਾ ਮਿਲਿਆ, ਮੈਂ ਉਸਨੂੰ ਉਸਦੀ ਗਲਤੀ ਦਾ ਅਹਿਸਾਸ ਜ਼ਰੂਰ ਕਰਵਾਵਾਂਗਾ। ਕਈ ਦਿਨਾਂ ਤੱਕ ਮੈਂ ਉਸਨੂੰ ਲੱਭਦਾ ਰਿਹਾ। ਹੁਣ ਉਸਦਾ ਨੰਬਰ ਬੰਦ ਆ ਰਿਹਾ ਸੀ। ਫਿਰ ਮੇਰੀ ਮੁਲਾਕਾਤ ਇੱਕ ਬਜ਼ੁਰਗ ਨਾਲ ਹੋਈ। ਮੈਂ ਉਸਨੂੰ ਪੁੱਛਿਆ ਤਾਂ ਉਸਨੇ ਹੌਲੇ ਜਿਹੇ ਕਿਹਾ, ਬੇਟਾ, ਤੈਨੂੰ ਨਹੀਂ ਪਤਾ ਉਸ ਨਾਲ ਕੀ ਹੋਇਆ। ਉਸ ਬਜ਼ੁਰਗ ਨੇ ਦੱਸਿਆ ਕਿ ਬੇਟਾ, ਕਰੀਬ 8 ਕੁ ਮਹੀਨੇ ਪਹਿਲਾਂ 22 ਤਰੀਕ ਨੂੰ ਉਹ ਆਪਣੇ ਘਰ ਵਿੱਚ ਆਪਣੀ ਪਤਨੀ ਦੇ ਨਾਲ ਸੀ। ਇੱਕ ਅਚਾਨਕ ਬਿਜਲੀ ਦਾ ਝਟਕਾ ਲੱਗਿਆ ਤੇ ਦੋਨਾਂ ਦੀ ਉੱਥੇ ਹੀ ਮੌਤ ਹੋ ਗਈ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ, ਕਿਉਂਕਿ ਠੀਕ ਉਸੇ ਦਿਨ ਉਸੇ ਤਰੀਕ ਨੂੰ ਅਸੀਂ ਉਸ ਬਜ਼ੁਰਗ ਮਾਂ ਨੂੰ ਬੱਸ ਵਿੱਚ ਮਿਲੇ ਸੀ। ਜਿਸ ਦਿਨ ਉਸਨੇ ਆਪਣੀ ਮਾਂ ਨੂੰ ਛੱਡ ਦਿੱਤਾ ਸੀ, ਉਸ ਦਿਨ ਉਸਦੀ ਆਪਣੀ ਜ਼ਿੰਦਗੀ ਵੀ ਖਤਮ ਹੋ ਗਈ। ਇਹ ਸੋਚ ਕੇ ਮੇਰਾ ਸਰੀਰ ਕੰਬ ਗਿਆ। ਮੈਂ ਕਿੰਨਾ ਸਮਾਂ ਉੱਥੇ ਬੈਠ ਕੇ ਸੋਚਦਾ ਰਿਹਾ ਕਿ ਇਹ ਸੰਯੋਗ ਸੀ ਜਾਂ ਉਸਦਾ ਅੰਜਾਮ। ਮੈਨੂੰ ਮਹਿਸੂਸ ਹੋਇਆ ਕਿ ਕਦੇ-ਕਦੇ ਮਾਂ ਦਾ ਦਿਲ ਦੁਖਾਉਣਾ ਬਹੁਤ ਭਾਰਾ ਪੈ ਜਾਂਦਾ ਹੈ। ਸ਼ਾਇਦ ਕਿਸੇ ਮਾਂ ਦੀ ਬਦਦੁਆ ਨੂੰ ਉੱਪਰ ਤੱਕ ਪਹੁੰਚਣ ਵਿੱਚ ਦੇਰ ਨਹੀਂ ਲੱਗਦੀ। ਉਸ ਸਮੇਂ ਮੈਂ ਫੈਸਲਾ ਕੀਤਾ ਕਿ ਇਹ ਗੱਲ ਮੈਂ ਉਸ ਮਾਂ ਨੂੰ ਕਦੇ ਨਹੀਂ ਦੱਸਾਂਗਾ। ਔਲਾਦ ਚਾਹੇ ਜਿਵੇਂ ਦੀ ਹੋਵੇ, ਮਾਂ ਦੇ ਲਈ ਤਾਂ ਔਲਾਦ ਹੀ ਰਹਿੰਦੀ ਹੈ। ਮਾਂ ਤਾਂ ਹਮੇਸ਼ਾ ਆਪਣੇ ਬੱਚਿਆਂ ਲਈ ਭਲਾਈ ਦੀਆਂ ਦੁਆਵਾਂ ਕਰਦੀ ਹੈ। ਇਹ ਸੋਚ ਕੇ ਮੇਰਾ ਦਿਲ ਘਬਰਾਉਂਦਾ ਰਿਹਾ। ਜੇ ਮੈਂ ਮਾਂ ਜੀ ਨੂੰ ਸੱਚ ਦੱਸ ਦੇਵਾਂ ਤਾਂ ਉਸਦਾ ਦਿਲ ਟੁੱਟ ਜਾਵੇਗਾ, ਮਾਂ ਜੀ ਦੀ ਆਖਰੀ ਉਮੀਦ ਵੀ ਬੁਝ ਜਾਵੇਗੀ ਤੇ ਉਸਦੀਆਂ ਅੱਖਾਂ ਵਿੱਚੋਂ ਰੋਸ਼ਨੀ ਖਤਮ ਹੋ ਜਾਵੇਗੀ ਜੋ ਉਸਨੂੰ ਜਿਉਂਦਾ ਰੱਖ ਰਹੀ ਹੈ। ਕੁਝ ਦਿਨ ਬਾਅਦ ਮੈਂ ਵਾਪਸ ਉੱਤਰਾਖੰਡ ਆ ਗਿਆ। ਜਦ ਮੈਂ ਦੁਬਾਰਾ ਮਾਂ ਜੀ ਨੂੰ ਮਿਲਣ ਗਿਆ ਤਾਂ ਉਸਦੀ ਸਿਹਤ ਪਹਿਲਾਂ ਨਾਲੋਂ ਚੰਗੀ ਸੀ। ਉਸਦੇ ਚਿਹਰੇ 'ਤੇ ਉਹ ਸੰਤੁਸ਼ਟੀ ਸੀ ਜੋ ਹੁਣ ਸਕੂਨ ਵਿੱਚ ਬਦਲ ਗਈ ਸੀ। ਮਾਂ ਜੀ ਦਾ ਸਰੀਰ ਪਹਿਲਾਂ ਨਾਲੋਂ ਮਜ਼ਬੂਤ ਲੱਗ ਰਿਹਾ ਸੀ ਤੇ ਗੱਲਾਂ ਵਿੱਚ ਤਾਜ਼ਗੀ ਸੀ। ਮੈਂ ਮਾਂ ਜੀ ਦੇ ਕੋਲ ਬੈਠ ਗਿਆ। ਮਾਂ ਜੀ ਨੇ ਪੁੱਛਿਆ, ਬੇਟਾ, ਤੂੰ ਉੱਥੇ ਗਿਆ ਸੀ? ਮਾਂ ਜੀ ਨੇ ਫਿਰ ਸਵਾਲ ਕੀਤਾ, ਮੇਰੇ ਬੇਟੇ ਨਾਲ ਮੁਲਾਕਾਤ ਹੋਈ? ਮੈਂ ਮੁਸਕਰਾਉਂਦੇ ਹੋਏ ਕਿਹਾ, ਹਾਂਜੀ, ਹੋਈ ਸੀ। ਮਾਂ ਜੀ ਨੇ ਫਿਰ ਸਵਾਲ ਕੀਤਾ, ਉਹ ਖੁਸ਼ ਹੈ? ਮੈਂ ਕਿਹਾ, ਹਾਂਜੀ ਮਾਂ ਜੀ, ਉਹ ਬਹੁਤ ਖੁਸ਼ ਹੈ, ਠੀਕ ਹੈ, ਉਸ ਦੀ ਹਾਲਤ ਵੀ ਚੰਗੀ ਹੈ, ਤੁਸੀਂ ਬਿਲਕੁਲ ਫਿਕਰ ਨਾ ਕਰੋ। ਮਾਂ ਜੀ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਆਈ। ਉਸਨੇ ਅੱਖਾਂ ਬੰਦ ਕਰ ਲਈਆਂ ਤੇ ਬਸ ਇੰਨਾ ਹੀ ਕਿਹਾ, ਜੇ ਉਹ ਖੁਸ਼ ਹੈ ਤਾਂ ਮੈਂ ਵੀ ਖੁਸ਼ ਹਾਂ। ਮੇਰੇ ਦਿਲ ਵਿੱਚ ਅਜੀਬ ਜਿਹਾ ਦਰਦ ਉੱਠਿਆ, ਪਰ ਮੈਂ ਉਸ ਨੂੰ ਲੁਕੋ ਲਿਆ। ਅੱਜ ਤੱਕ ਮੇਰੀ ਹਿੰਮਤ ਨਹੀਂ ਹੋਈ ਕਿ ਮੈਂ ਮਾਂ ਜੀ ਨੂੰ ਦੱਸਾਂ ਕਿ ਉਸਦਾ ਬੇਟਾ ਇਸ ਦੁਨੀਆ ਵਿੱਚ ਨਹੀਂ ਰਿਹਾ। ਹਰ ਵਾਰ ਮੈਂ ਇਹੀ ਕਹਿੰਦਾ ਕਿ ਕਦੇ-ਕਦੇ ਮੇਰੀ ਉਸ ਨਾਲ ਮੁਲਾਕਾਤ ਹੋ ਜਾਂਦੀ ਹੈ, ਉਹ ਮੁਸਕਰਾਉਂਦੀ ਹੈ ਤੇ ਮੈਂ ਉਸਦੀ ਮੁਸਕਰਾਹਟ ਦੇਖ ਚੁੱਪਚਾਪ ਸਿਰ ਝੁਕਾ ਲੈਂਦਾ ਹਾਂ। ਕਦੇ-ਕਦੇ ਜਦ ਮੈਂ ਉਸ ਨੂੰ ਮਿਲਣ ਜਾਂਦਾ ਹਾਂ ਤਾਂ ਸੋਚਦਾ ਹਾਂ ਕਿ ਦੁਨੀਆ ਵਿੱਚ ਕਿਵੇਂ-ਕਿਵੇਂ ਦੇ ਲੋਕ ਹਨ। ਕੁਝ ਲੋਕ ਮਾਂ ਨੂੰ ਬੋਝ ਸਮਝਦੇ ਹਨ, ਕੁਝ ਲੋਕ ਹਜੇ ਵੀ ਅਜਿਹੇ ਹਨ ਜੋ ਬੁੱਢੀ ਮਾਂ ਨੂੰ ਆਪਣੀ ਜਾਨ ਤੋਂ ਜ਼ਿਆਦਾ ਇੱਜ਼ਤ ਦੇ ਦਿੰਦੇ ਹਨ। ਜਦ ਮੈਂ ਸਾਹਿਲ ਤੇ ਉਸਦੀ ਭੈਣ ਨੂੰ ਦੇਖਦਾ ਹਾਂ ਤਾਂ ਲੱਗਦਾ ਹੈ ਕਿ ਇਨਸਾਨ ਚਾਹੇ ਤਾਂ ਗਰੀਬ ਹੋ ਕੇ ਵੀ ਦਿਲ ਤੋਂ ਅਮੀਰ ਹੋ ਸਕਦਾ ਹੈ ਤੇ ਜਿਸ ਘਰ ਵਿੱਚ ਮਾਂ ਦਾ ਪਰਛਾਵਾਂ ਹੋਵੇ, ਉਹ ਘਰ ਕਦੇ ਵੀ ਖਾਲੀ ਨਹੀਂ ਰਹਿੰਦਾ। ਮਾਂ ਜੀ ਨੇ ਕਿਹਾ, ਬੇਟਾ, ਮਾਵਾਂ ਉਹ ਦਰੱਖਤ ਹੁੰਦੀਆਂ ਹਨ ਜੋ ਕਦੇ ਵੀ ਛਾਵਾਂ ਦੇਣੀਆਂ ਬੰਦ ਨਹੀਂ ਕਰਦੀਆਂ, ਚਾਹੇ ਉਹ ਖੁਦ ਸੜ ਜਾਣ, ਪਰ ਆਪਣੀ ਔਲਾਦ ਨੂੰ ਧੁੱਪ ਵਿੱਚ ਨਹੀਂ ਦੇਖ ਸਕਦੀਆਂ। ਇਹ ਗੱਲ ਸੁਣ ਕੇ ਮੇਰੀਆਂ ਅੱਖਾਂ 'ਚੋਂ ਹੰਝੂ ਨਿਕਲ ਗਏ। ਹਰ ਹਫ਼ਤੇ ਮੈਂ ਮਾਂ ਜੀ ਨੂੰ ਮਿਲਣ ਜਾਂਦਾ, ਉਸਦੇ ਲਈ ਖਾਣ-ਪੀਣ ਦਾ ਇੰਤਜ਼ਾਮ ਕਰਦਾ। ਉਹ ਹਰ ਵਾਰ ਇਹੀ ਕਹਿੰਦੀ ਕਿ ਬੇਟਾ, ਜ਼ਿਆਦਾ ਖਰਚਾ ਨਾ ਕਰਿਆ ਕਰ, ਬਸ ਥੋੜ੍ਹਾ ਜਿਹਾ ਸਮਾਂ ਦੇ ਦਿਆ ਕਰ, ਕਿਉਂਕਿ ਸਮਾਂ ਹੀ ਇਨਸਾਨ ਨੂੰ ਜਿਉਣ ਦੀ ਉਮੀਦ ਦਿੰਦਾ ਹੈ। ਜਦ ਮੈਂ ਇਹਨਾਂ ਗੱਲਾਂ ਬਾਰੇ ਸੋਚਦਾ ਹਾਂ ਤਾਂ ਲੱਗਦਾ ਹੈ ਕਿ ਮਾਵਾਂ ਹੀ ਹਨ ਜੋ ਆਪਣੇ ਬੱਚਿਆਂ ਦੇ ਲਈ ਆਪਣੀ ਨੀਂਦ, ਆਪਣੀਆਂ ਖੁਸ਼ੀਆਂ ਸਭ ਕੁਝ ਕੁਰਬਾਨ ਕਰ ਦਿੰਦੀਆਂ ਹਨ ਤੇ ਅਸੀਂ ਕਦੇ ਵੀ ਉਹਨਾਂ ਦਾ ਧੰਨਵਾਦ ਨਹੀਂ ਕਰਦੇ। ਮਾਂ ਸਿਰਫ ਜਨਮ ਦੇਣ ਦੇ ਲਈ ਨਹੀਂ ਹੁੰਦੀ, ਉਹ ਇੱਕ ਅਜਿਹੀ ਰੂਹ ਹੁੰਦੀ ਹੈ ਜੋ ਘਰ ਨੂੰ ਸਵਰਗ ਬਣਾ ਦਿੰਦੀ ਹੈ। ਜੋ ਮਾਵਾਂ ਦੀ ਇੱਜ਼ਤ ਕਰਦੇ ਹਨ, ਉਹਨਾਂ ਦੇ ਘਰ ਵਿੱਚ ਕਦੇ ਹਨੇਰਾ ਨਹੀਂ ਹੁੰਦਾ। ਸੋ ਦੋਸਤੋ, ਜੇਕਰ ਤੁਸੀਂ ਵੀ ਸਹਿਮਤ ਹੋ ਕਿ ਮਾਵਾਂ ਦੀ ਇੱਜ਼ਤ ਵਾਲੇ ਘਰਾਂ ਵਿੱਚ ਕਦੇ ਵੀ ਹਨੇਰਾ ਨਹੀਂ ਹੁੰਦਾ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।